ਜਿਹੜੀ ਅੱਜ ਅਸੀਂ ਗੱਲ ਕਰਨੀ ਹੈ, ਜਿਹੜੀ ਦੰਦਾਂ ਦੇ ਨਾਲ ਸਾਡੇ ਨਾਲ ਜੁੜੀ ਹੋਈ ਹੈ। ਆਮ ਤੌਰ ਤੇ ਅਸੀਂ ਦੇਖਿਆ ਕਿ ਸਾਡੇ ਘਰਾਂ ਦੇ ਵਿੱਚ ਬੱਚੇ ਸੁੱਤੇ ਪਏ ਆ, ਅਸੀਂ ਸਾਰੇ ਉਹਦੇ ਕੋਲ ਜਾਗਦੇ ਆ, ਉਹ ਕਿਰਚ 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 ਕਰਦਾ ਹੈ ਜੀ।
ਇਹ ਇੱਕ ਬਹੁਤ ਹੀ ਕਾਮਨ ਪ੍ਰੋਬਲਮ ਹੈ। ਇਹਦਾ ਟੋਟਲੀ ਰਿਲੇਟਡ ਵਿਦ ਸਟ੍ਰੈਸ ਹੈ।
ਕਈ ਬਹੁਤ ਛੋਟੇ ਬੱਚੇ ਹੁੰਦੇ ਨੇ ਨਾ ਕਿ ਜਿਨ੍ਹਾਂ ਦੇ ਮੰਨ ਲਓ 2-4 ਸਾਲ ਦੀ ਉਮਰ ਹੁੰਦੀ ਆ, ਉਹਨਾਂ ਨੂੰ ਅਸੀਂ ਇਹ ਆਮ ਤੌਰ ਤੇ ਸਾਡੇ ਪਿੰਡਾਂ ਦੇ ਵਿੱਚ ਇਹ ਰਿਵਾਜ ਆ ਕਿ ਇਹਨੂੰ ਕੈਲਸ਼ੀਅਮ ਦੀ ਕਮੀ ਆ, ਇਹਨੂੰ ਗੋਲੀਆਂ ਖਿਲਾ ਦਿਓ।
ਨਹੀਂ, ਦੇਖੋ, ਖਾਲੀ ਆਪਾਂ ਇਹਨੂੰ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਨਹੀਂ ਕਵਾਂਗੇ।
ਤੇ ਹੁਣ ਆ ਜਾਂਦੇ ਹਾਂ ਅਸੀਂ ਵੱਡਿਆਂ ਦੇ ਉੱਪਰ। ਵੱਡੇ, ਉਹਨਾਂ ਦੇ ਵਿੱਚ ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ, ਸਾਡੇ ਬਹੁਤ ਵੱਡੇ ਵੀ ਹੋ ਸਕਦੇ ਆ। ਉਹ ਵੀ ਸੁੱਤੇ ਪਏ ਆਵਾਜ਼ਾਂ ਆਉਂਦੀਆਂ ਦੂਰ ਦੂਰ ਤੱਕ ਕਿ ਦੰਦ ਕਰੀਚੇ ਜਾ ਰਹੇ ਆ, ਇਹ ਦੰਦ ਆਪਸ ਵਿੱਚ ਆਵਾਜ਼ ਦੇ ਰਹੇ ਆ ਰਾਤ ਨੂੰ ਸੁੱਤਿਆਂ ਪਿਆਂ ਦੀਆਂ।
ਦੇਖੋ, ਇਹ ਵੀ ਸੇਮ ਚੀਜ਼ ਹੈ। ਹੁਣੇ ਰਾਦਰ ਮੇਰੇ ਕੋਲ ਪਿਛਲੇ ਮਹੀਨੇ ਇੱਕ ਬੱਚਾ ਆਇਆ ਹੈ, ਰਾਈਟ? ਉਹਦੇ ਬਿਲਕੁਲ ਹੀ ਦੰਦ ਪਲੇਨ ਹੋਏ ਹੋਏ, ਕਿਉਂਕਿ ਉਹਦੀ ਮਦਰ ਦੀ ਵੀ ਸੇਮ ਹੈਬਿਟ ਸੀ।
ਜੀ, ਤੁਸੀਂ ਸਟ੍ਰੈਸ ਦੀ ਗੱਲ ਕਰਦੇ ਹੋ ਬੱਚਿਆਂ ਦੇ ਵਿੱਚ। ਚਲੋ ਟੀਚਰ ਦਾ ਡਰ ਮੰਨਿਆ, ਮਾਪਿਆਂ ਦਾ ਡਰ ਮੰਨਿਆ, ਆਪਣੀ ਪੜ੍ਹਾਈ ਦਾ ਬੋਝ ਮੰਨਿਆ, ਵੱਡਿਆਂ ਦੇ ਵਿੱਚ ਤਾਂ ਬਹੁਤ ਸਾਰੇ ਸਟ੍ਰੈਸ ਨੇ। ਤੇ ਇਕੱਲਾ ਜਿਹੜਾ ਸਟ੍ਰੈਸ ਆ, ਇਹ ਸਟ੍ਰੈਸ ਹੀ ਸਾਨੂੰ ਇਹ ਇਸ ਕੰਡੀਸ਼ਨ ਦੇ ਵਿੱਚ ਲੈ ਆਉਂਦਾ ਕਿ ਇਹ ਕੰਡੀਸ਼ਨ ਅੱਗੇ ਜਾ ਕੇ ਕੋਈ ਵੱਡੀ ਬਿਮਾਰੀ ਨਾ ਬਣ ਜਾਵੇ। ਕਿਉਂਕਿ ਆਮ ਜੇਕਰ ਅਸੀਂ ਗੱਲ ਕਰਦੇ ਕਿ ਕੋਈ ਬੰਦਾ ਪੈਨਸਲ ਚਿੱਥਦਾ, ਚਲੋ ਪੈਨਸਲ ਚਿੱਥ ਲਈ ਆ, ਪੈਨਸਲ 2 ਰੁਪਈਆਂ ਦੀ ਹੈਗੀ, ਉਹ ਟੁੱਟ ਜੂ, ਖਰਾਬ ਹੋ ਜੂ। ਪਰ ਇਹ ਦੰਦ ਕਰੀਚਣ ਦੇ ਨਾਲ ਦੰਦਾਂ ਦਾ ਵੀ ਨੁਕਸਾਨ ਹੈ। ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਆਪਾਂ ਉਹ ਕਿਹੜੀਆਂ ਥੈਰੇਪੀ ਲੈ ਸਕਦੇ ਹਾਂ ਕਿ ਜਿਹੜੀਆਂ ਸਾਡੀ ਇਸ ਕੰਡੀਸ਼ਨ ਨੂੰ ਠੀਕ ਕਰ ਸਕਣ।
ਦੇਖੋ, ਇਹਦੇ ਲਈ ਤਾਂ ਪੇਸ਼ੈਂਟ the counselling is very important.
ਦੰਦਾਂ ਦਾ ਸੰਬੰਧ ਸਾਡੀ ਜ਼ਿੰਦਗੀ ਦੇ ਨਾਲ ਹੈ ਔਰ ਜ਼ਿੰਦਗੀ ਦੇ ਵਿੱਚ ਵੀ ਕੀ ਸਵਾਦ ਦੇ ਨਾਲ ਜੁੜਿਆ ਹੋਇਆ। ਔਰ ਦੰਦਾਂ ਦੇ ਉੱਪਰ ਬਹੁਤ ਸਾਰੇ ਅਖਾਣ ਵੀ ਬਣੇ ਨੇ, ਬਹੁਤ ਸਾਰੇ ਗੀਤ ਵੀ ਬਣੇ ਨੇ। ਤੇ ਜੇਕਰ ਅਸੀਂ ਗੀਤਾਂ ਦੀ ਗੱਲ ਕਰੀਏ ਕਿ ਚਿੱਟੇ ਦੰਦ ਹੱਸਣੋਂ ਨਹੀਂ ਰਹਿੰਦੇ, ਲੋਕੀ ਭੈੜੇ ਸ਼ੱਕ ਕਰਦੇ, ਤੇਰੇ ਦੰਦ ਚੰਬੇ ਦੀਆਂ ਕਲੀਆਂ, ਤੇਰੇ ਚਿੱਟਿਆਂ ਦੰਦਾਂ ਦਾ ਹਾਸਾ ਦਿਲ ਲੁੱਟ ਕੇ ਲੈ ਗਿਆ। ਬਹੁਤ ਸਾਰੇ ਗੀਤ, ਕਿੰਨਿਆਂ ਕੁ ਦਾ ਜ਼ਿਕਰ ਕਰੀਏ। ਤੇ ਜੇਕਰ ਅਸੀਂ ਗੱਲ ਅਖਾਣ ਦੀ ਕਰੀਏ ਤਾਂ ਜੇਕਰ ਕਿਸੇ ਨੂੰ ਲਲਕਾਰਨਾ ਹੋਵੇ ਤਾਂ ਉਦੋਂ ਵੀ ਕਹੀਦਾ, ਉਹ ਤੇਰੇ ਤਾਂ ਹਾਲੇ ਦੁੱਧ ਦੇ ਦੰਦ ਵੀ ਨਹੀਂ ਫੁੱਟੇ। ਤੇ ਜਾਂ ਫਿਰ ਇਹ ਵੀ ਕਹੀਦਾ ਕਿ ਤੇਰੇ ਦੰਦ ਭੰਨ ਦਿਆਂਗੇ ਤੇ ਜਾਂ ਦੁਸ਼ਮਣਾਂ ਦੇ ਦੰਦ ਖੱਟੇ ਕਰ ਦਿਆਂਗੇ। ਤੇ ਯਾਰ, ਜੇਕਰ ਦੰਦਾਂ ਦਾ ਸਾਡੀ ਜ਼ਿੰਦਗੀ ਦੇ ਨਾਲ ਇੰਨਾ ਸੰਬੰਧ ਹੈ ਤਾਂ ਕਦੀ ਅਸੀਂ ਆਪਣੇ ਇਹਨਾਂ ਦੰਦਾਂ ਦੇ ਸਾਂਭ ਸੰਭਾਲ, ਰੱਖ ਰਖਾਵ ਤੇ ਜਾਂ ਫਿਰ ਦੰਦਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਬਾਰੇ ਕਦੀ ਧਿਆਨ ਦੇ ਨਾਲ ਸੋਚਿਆ? ਨਹੀਂ। ਸਾਨੂੰ ਤਾਂ ਫਿਕਰ ਰਹਿੰਦਾ ਸਾਡੀ ਕਿਡਨੀ ਦਾ, ਸਾਡੇ ਦਿਲ ਦਾ, ਸਾਡੇ ਗੋਡਿਆਂ ਦਾ, ਮੋਢਿਆਂ ਦਾ। ਗੱਲ ਕੀ, ਉਹਨਾਂ ਦਾ ਵੀ ਫਿਕਰ ਕਰਨਾ ਚਾਹੀਦਾ ਹੈ, ਪਰ ਦੰਦਾਂ ਦਾ, ਜਿਹੜਾ ਕਿ ਜ਼ਿੰਦਗੀ ਦੇ ਨਾਲ ਸਵਾਦ ਦੇ ਨਾਲ ਜੁੜਿਆ ਹੋਇਆ, ਉਹਦਾ ਵੀ ਖਿਆਲ ਰੱਖਣਾ ਚਾਹੀਦਾ। ਸਿਆਣੇ ਕਹਿੰਦੇ ਨਾ ਕਿ ਦੰਦ ਗਏ, ਸਵਾਦ ਗਿਆ। ਸੋ ਆਪਾਂ ਅੱਜ ਗੱਲਾਂ ਉਸੇ ਹੀ ਸਵਾਦ ਦੇ ਨਾਲ ਜੁੜੀਆਂ, ਦੰਦਾਂ ਦੇ ਨਾਲ ਜੁੜੀਆਂ ਕਰਨੀਆਂ। ਆਮ ਤੌਰ ਤੇ ਤੁਸੀਂ ਬਹੁਤ ਸਾਰਿਆਂ ਨੂੰ ਦੇਖਿਆ ਹੋਣਾ ਕਿ ਦੰਦ ਕਰੀਚਦੇ ਆ।
ਪੀਂਹਦੇ ਆ ਦੰਦ। ਕਈ ਵਾਰ ਬੰਦਾ ਦੁਸ਼ਮਣ ਨੂੰ ਦੇਖ ਕੇ ਦੰਦ ਪੀਂਹਦਾ, ਚਲੋ ਉਹ ਤਾਂ ਇੱਕ ਵੱਖਰੀ ਗੱਲ ਹੈ, ਪਰ ਸੁੱਤੇ ਪਿਆਂ ਦੰਦ ਪੀਂਹਦੇ ਆ ਜਦੋਂ ਬੱਚੇ ਵੀ ਤੇ ਵੱਡੇ ਵੀ, ਉਹ ਦੰਦ ਪੀਹਣਾ ਜਿਹੜਾ ਉਹ ਉਹਨਾਂ ਦੇ ਲਈ ਇੱਕ ਵੱਡੀ ਸਮੱਸਿਆ ਹੋ ਸਕਦਾ ਹੈ, ਅੱਗੇ ਜਾ ਕੇ ਇੱਕ ਵੱਡੀ ਬਿਮਾਰੀ ਹੋ ਸਕਦਾ ਹੈ। ਅੱਜ ਅਸੀਂ ਉਸੇ ਹੀ ਸਮੱਸਿਆ ਨੂੰ ਲੈ ਕੇ ਗੱਲਬਾਤ ਕਰਨ ਦੇ ਵਾਸਤੇ ਪਹੁੰਚੇ ਹਾਂ ਸਾਡੇ ਡੈਂਟਲ ਸਰਜਨ ਡਾਕਟਰ ਮੀਨਲ ਬੁੱਧੀ ਰਾਜਾ ਜੀ ਦੇ ਕੋਲ ਤੇ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਸਵਾਗਤ ਜੀ। ਜਿਹੜੀ ਅੱਜ ਅਸੀਂ ਗੱਲ ਕਰਨੀ ਆ, ਜਿਹੜੀ ਦੰਦਾਂ ਦੇ ਨਾਲ ਸਾਡੇ ਨਾਲ ਜੁੜੀ ਹੋਈ ਹੈ। ਆਮ ਤੌਰ ਤੇ ਅਸੀਂ ਦੇਖਿਆ ਕਿ ਸਾਡੇ ਘਰਾਂ ਦੇ ਵਿੱਚ ਬੱਚੇ ਸੁੱਤੇ ਪਏ ਆ, ਅਸੀਂ ਸਾਰੇ ਉਹਦੇ ਕੋਲ ਜਾਗਦੇ ਆ, ਉਹ ਕਿਰਚ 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 ਕਰਦਾ ਹੈ, ਦੰਦ ਕਿਰਚਦਾ ਹੈ। ਜਿਹੜੀ ਬੱਚਿਆਂ ਦੀ ਆ, ਇੱਦਾਂ ਵੱਡਿਆਂ ਦੀ ਵੀ ਹੈ, ਪਰ ਅਸੀਂ ਸ਼ੁਰੂਆਤ ਬੱਚਿਆਂ ਤੋਂ ਕਰਨੀ ਹੈ। ਬੱਚਿਆਂ ਦੇ ਵਿੱਚ ਕੀ ਨੁਕਸ ਹੁੰਦਾ ਹੈ ਕਿ ਉਹ ਦੰਦ ਕਿਰਚਦੇ ਆ?
ਹਾਂਜੀ, ਦੇਖੋ, ਇਹਨੂੰ ਆਪਾਂ ਕਹਿੰਦੇ ਆ ਬਰਕਸਿਜ਼ਮ, ਠੀਕ ਹੈ? ਜਿਹੜੀ ਸਾਡੀ ਡੈਂਟਲ ਲੈਂਗੁਏਜ 'ਚ ਇਹਨੂੰ ਬਰਕਸਿਜ਼ਮ ਕਹੀਦਾ ਹੈ। ਇਹ ਇੱਕ ਬਹੁਤ ਹੀ ਕਾਮਨ ਪ੍ਰੋਬਲਮ ਹੈ। ਇਹਦਾ ਟੋਟਲੀ ਰਿਲੇਟਡ ਵਿਦ ਸਟ੍ਰੈਸ ਹੈ ਕਿ ਬੱਚੇ ਦੇ ਅੰਦਰ ਕਿੰਨਾ ਕੁ ਸਟ੍ਰੈਸ ਹੈ, ਬੱਚਾ ਕਿੰਨਾ ਕੁ ਐਂਜ਼ਾਈਟੀ 'ਚ ਹੈਗਾ ਹੈ, ਕਿੰਨਾ ਉਹ ਡਰ ਹੈ ਉਹਨੂੰ, ਚਾਹੇ ਉਹ ਮਾਪੇ ਦੀ ਡਾਂਟ ਦਾ ਡਰ ਹੈ ਜਾਂ ਸਕੂਲ ਦੀ ਟੀਚਰ ਦਾ ਡਰ ਹੈ ਜਾਂ ਪੜ੍ਹਾਈ ਦਾ ਇੱਕ ਸਟ੍ਰੈਸ ਹੈ। ਤੇ ਉਹ ਇੱਕ ਬਹੁਤ ਵੱਡਾ ਕਾਰਨ ਹੈ ਕਿ ਬੱਚੇ ਜਿਹੜੇ ਨੇ ਸੁੱਤੇ ਸੁੱਤੇ ਵੀ ਆਪਣੇ ਦੰਦਾਂ ਨੂੰ ਕੜੀਚਦੇ ਨੇ। ਉਹ ਕਿਸੇ ਤਰ੍ਹਾਂ ਆਪਣਾ ਸਟ੍ਰੈਸ ਨੂੰ ਰਿਲੀਵ ਕਰ ਰਹੇ ਹੁੰਦੇ ਨੇ। ਠੀਕ ਹੈ, ਕਈਆਂ ਨੂੰ ਨੇਲਸ ਬਾਈਟ ਕਰਨ ਦੀ ਆਦਤ ਹੁੰਦੀ ਹੈ, ਕਈਆਂ ਨੂੰ ਪੈਨਸਿਲ ਚਬਾਉਣ ਦੀ ਆਦਤ ਹੁੰਦੀ ਹੈ। ਸੋ ਉਹ ਕਈ ਸਾਰੇ ਰੀਜ਼ਨਸ, ਮਤਲਬ ਤਰੀਕੇ ਨੇ ਸਟ੍ਰੈਸ ਨੂੰ ਰਿਲੀਵ ਕਰਨ ਦੇ, ਤੇ ਉਹਨਾਂ ਚੋਂ ਇੱਕ ਸਾਡਾ ਜਿਹੜਾ ਦੰਦ ਨੂੰ ਕੜੀਚਣਾ ਵੀ ਇੱਕ ਤਰ੍ਹਾਂ ਦਾ ਤਰੀਕਾ ਹੈ।
ਜੀ, ਕਈ ਬਹੁਤ ਛੋਟੇ ਬੱਚੇ ਹੁੰਦੇ ਨੇ ਨਾ ਕਿ ਜਿਨ੍ਹਾਂ ਦੇ ਮੰਨ ਲਓ 2-4 ਸਾਲ ਦੀ ਉਮਰ ਹੁੰਦੀ ਆ, ਉਹਨਾਂ ਨੂੰ ਅਸੀਂ ਇਹ ਆਮ ਤੌਰ ਤੇ ਸਾਡੇ ਪਿੰਡਾਂ ਦੇ ਵਿੱਚ ਇਹ ਰਿਵਾਜ ਆ ਕਿ ਇਹਨੂੰ ਕੈਲਸ਼ੀਅਮ ਦੀ ਕਮੀ ਆ, ਇਹਨੂੰ ਗੋਲੀਆਂ ਖਿਲਾ ਦਿਓ। ਉਹ ਕੈਲਸ਼ੀਅਮ ਦੀਆਂ ਗੋਲੀਆਂ ਗੋਲੀਆਂ ਲਿਆ ਕੇ ਉਹ ਖਿਲਾ ਦਿੰਦੇ ਆ ਤੇ ਉਹ ਸੋਚਦੇ ਵੀ ਖੌਰੇ ਇਹਦੇ ਨਾਲ ਸੈੱਟ ਹੋ ਜਾਣਾ। ਕੀ ਇਹ ਹੋ ਸਕਦਾ ਹੈ?
ਨਹੀਂ, ਦੇਖੋ, ਖਾਲੀ ਆਪਾਂ ਇਹਨੂੰ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਨਹੀਂ ਕਵਾਂਗੇ। ਹਾਂ, ਓਵਰਆਲ ਬਾਡੀ ਦੀ ਜਿਹੜੀ ਡੈਫੀਸ਼ੀਐਂਸੀ ਹੈ, ਜਿਵੇਂ ਮਲਟੀਵਿਟਾਮਿਨ ਡੈਫੀਸ਼ੀਐਂਸੀ ਹੋ ਗਈ ਜਾਂ ਬੱਚਾ ਅਨੀਮਿਕ ਹੈ, ਪਰ ਲੇਕਿਨ ਹਜੇ ਕੋਈ ਵੀ ਇਦਾਂ ਦੀ ਕੋਈ ਸਟੱਡੀ ਨਹੀਂ ਹੈ ਜਿਨ੍ਹਾਂ ਨੇ ਕਿ ਡਾਇਰੈਕਟ ਇਹਨੂੰ ਰਿਲੇਟ ਕੀਤਾ ਹੋਵੇ ਕਿਸੇ ਵੀ ਡੈਫੀਸ਼ੀਐਂਸੀ ਦੇ ਨਾਲ। ਤੇ ਹੁਣ ਤੱਕ ਬਰਕਸਿਜ਼ਮ ਇੱਕ ਅਸੀਂ ਕਵਾਂਗੇ ਬਿਮਾਰੀ ਨਹੀਂ ਹੈ, ਇਹ ਇੱਕ ਕੰਡੀਸ਼ਨ ਹੈ। ਠੀਕ ਹੈ, ਇੱਕ ਤਰ੍ਹਾਂ ਦੀ ਸਾਡੀ ਲਾਈਫ ਸਟਾਈਲ ਕੰਡੀਸ਼ਨ ਹੈ ਕਿ ਨਾ ਜਿਹਦੇ ਚ ਬੱਚਾ ਦੰਦ ਕੜੀਚ ਕੇ ਆਪਣੇ ਉਸ ਸਟ੍ਰੈਸ ਨੂੰ ਰਿਲੀਫ ਕਰ ਰਿਹਾ ਹੈ। ਕੋਈ ਵੀ ਇਹਦੇ ਚ ਅਸੀਂ ਨਾ ਕੈਲਸ਼ੀਅਮ ਲਾਸ ਦੀ ਗੱਲ ਕਰਾਂਗੇ, ਨਾ ਵਿਟਾਮਿਨਸ ਕਿਸੇ ਵੀ ਡੈਫੀਸ਼ੀਐਂਸੀ।
ਜੀ, ਤੇ ਹੁਣ ਆ ਜਾਂਦੇ ਹਾਂ ਅਸੀਂ ਵੱਡਿਆਂ ਦੇ ਉੱਪਰ। ਵੱਡੇ, ਉਹਨਾਂ ਦੇ ਵਿੱਚ ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ, ਸਾਡੇ ਬਹੁਤ ਵੱਡੇ ਵੀ ਹੋ ਸਕਦੇ ਆ। ਉਹ ਵੀ ਸੁੱਤੇ ਪਏ ਆਵਾਜ਼ਾਂ ਆਉਂਦੀਆਂ ਦੂਰ ਦੂਰ ਤੱਕ ਕਿ ਦੰਦ ਕਰੀਚੇ ਜਾ ਰਹੇ ਆ, ਇਹ ਦੰਦ ਆਪਸ ਵਿੱਚ ਆਵਾਜ਼ ਦੇ ਰਹੇ ਆ ਰਾਤ ਨੂੰ ਸੁੱਤਿਆਂ ਪਿਆਂ ਦੀਆਂ। ਇਹ ਵੱਡਿਆਂ ਦੇ ਉੱਪਰ ਵੀ ਇਹ ਜਿਹੜੀ ਦੰਦ ਕਰੀਚਣ ਦੀ ਚੀਜ਼ ਹੈਗੀ ਆ, ਆਦਤ ਹੈਗੀ ਆ, ਇਹਨੂੰ ਕੀ ਕਵਾਂਗੇ ਆਪਾਂ?
ਦੇਖੋ, ਇਹ ਵੀ ਸੇਮ ਚੀਜ਼ ਹੈ। ਹੁਣੇ ਰਾਦਰ ਮੇਰੇ ਕੋਲ ਪਿਛਲੇ ਮਹੀਨੇ ਇੱਕ ਬੱਚਾ ਆਇਆ, ਰਾਈਟ, ਉਹਦੇ ਬਿਲਕੁਲ ਹੀ ਦੰਦ ਪਲੇਨ ਹੋਏ ਹੋਏ, ਕਿਉਂਕਿ ਉਹਦੀ ਮਦਰ ਦੀ ਵੀ ਸੇਮ ਹੈਬਿਟ ਸੀਗੀ।
ਅੱਛਾ ਜੀ।
ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦਾ ਜੈਨੇਟਿਕ ਵੀ ਹੈਗਾ ਹੈ, ਕਿਉਂਕਿ ਮਦਰ ਆਲਰੇਡੀ ਅਡਲਟ ਹੈ ਤੇ ਮਦਰ ਨੂੰ ਵੀ ਹੈਗੀ ਹੈ ਹੈਬਿਟ ਤੇ ਬੱਚੇ ਨੂੰ ਵੀ ਹੋ ਗਈ।
Genetic
ਬਟ ਬਹੁਤ ਰੇਅਰ ਕੇਸਿਸ ਦੇ ਵਿੱਚ ਅਸੀਂ ਇਹਨੂੰ ਜੈਨੇਟਿਕਲੀ ਵੀ ਕਵਾਂਗੇ। ਸੋ ਅਦਰਵਾਈਜ਼ ਇਹ ਇੱਕ ਆਪਣੇ ਆਪ 'ਚ ਹੀ ਮਤਲਬ ਕੰਡੀਸ਼ਨ ਹੁੰਦੀ ਹੈ ਜਿਹੜੀ ਕਿ ਇਵਨ ਪੇਸ਼ੈਂਟ ਨੂੰ ਵੀ ਨਹੀਂ ਪਤਾ ਹੁੰਦਾ ਕਿ ਮੈਂ ਸਫਰ ਕਰ ਰਿਹਾ, ਤੇ ਅਡਲਟਸ ਨੂੰ ਵੀ ਨਹੀਂ ਪਤਾ ਹੁੰਦਾ ਕਿ ਮੈਂ ਇੰਨੇ ਸਾਲਾਂ ਤੋਂ ਇਸ ਚੀਜ਼ ਨੂੰ ਸਫਰ ਕਰ ਰਿਹਾ ਸੀਗਾ ਜਾਂ ਕਰ ਰਹੀ ਸੀ, ਜਦ ਤੱਕ ਉਹ ਕਿਸੇ Dentist ਜਾਂ ਕਿਸੇ ਸਪੈਸ਼ਲਿਸਟ ਨੂੰ ਚੈੱਕ ਨਹੀਂ ਕਰਾਉਂਦੇ, ਜਦ ਤੱਕ ਉਹਨਾਂ ਨੂੰ ਕੋਈ ਪੇਨ, ਸੈਂਸਿਟੀਵਿਟੀ ਜਾਂ ਈਅਰ ਪੇਨ, ਨੋਜ਼ ਦੇ ਅਰਾਊਂਡ ਪੇਨ, ਜਿਹੜਾ ਸਾਡਾ ਸਾਈਨਸ ਹੈ ਉਹਦੇ 'ਚ ਉਹਨਾਂ ਨੂੰ ਪ੍ਰੈਸ਼ਰ ਆਣਾ, ਲਾਈਕ ਹੋਰ ਬੜੇ ਸਿੰਪਟਮਸ ਜਿਹੜੇ ਕਿ ਜਦੋਂ ਉਹਨਾਂ ਨੂੰ ਆਬਜ਼ਰਵ ਹੁੰਦੇ ਨੇ ਜਾਂ ਉਹ ਫੀਲ ਕਰਦੇ ਨੇ, ਫਿਰ ਉਹ ਜਾਂਦੇ ਨੇ ਕਿਸੇ ਵੀ ਡਾਕਟਰ ਦੇ ਕੋਲ। ਸੋ ਅਡਲਟਸ ਦੇ ਵਿੱਚ ਵੀ ਸੇਮ ਹੈ, ਬੱਚਿਆਂ ਦੇ ਵਿੱਚ ਵੀ ਸੇਮ ਹੈ। ਤਾਂ bruxism is the only term ਦੋਨਾਂ ਦੇ ਵਿੱਚ।
ਜੀ, ਤੁਸੀਂ ਸਟ੍ਰੈਸ ਦੀ ਗੱਲ ਕਰਦੇ ਹੋ। ਬੱਚਿਆਂ ਦੇ ਵਿੱਚ ਚਲੋ ਟੀਚਰ ਦਾ ਡਰ ਮੰਨਿਆ, ਮਾਪਿਆਂ ਦਾ ਡਰ ਮੰਨਿਆ, ਆਪਣੀ ਪੜ੍ਹਾਈ ਦਾ ਬੋਝ ਮੰਨਿਆ, ਵੱਡਿਆਂ ਦੇ ਵਿੱਚ ਤਾਂ ਬਹੁਤ ਸਾਰੇ ਸਟ੍ਰੈਸ ਨੇ, ਠੀਕ ਹੈ ਜੀ। ਉਹਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਕਿ ਕੇਵਲ ਤੇ ਕੇਵਲ ਇਹ ਇਕੱਲਾ ਜਿਹੜਾ ਸਟ੍ਰੈਸ ਆ, ਇਹ ਸਟ੍ਰੈਸ ਹੀ ਸਾਨੂੰ ਇਹ ਇਸ ਕੰਡੀਸ਼ਨ ਦੇ ਵਿੱਚ ਲੈ ਆਉਂਦਾ ਹੈ ਕਿ ਇਹ ਕੰਡੀਸ਼ਨ ਅੱਗੇ ਜਾ ਕੇ ਕੋਈ ਵੱਡੀ ਬਿਮਾਰੀ ਨਾ ਬਣ ਜਾਵੇ, ਕੋਈ ਸਾਡੇ ਨਾਲ ਲਾਸ ਨਾ ਹੋ ਜਾਵੇ। ਇਹ ਜਿਹੜੀ ਕੰਡੀਸ਼ਨ ਹੈ, ਸਾਨੂੰ ਇਹ ਦੱਸੋ ਕਿ ਇਹਦੇ ਵਿੱਚ ਹੋਰ ਕਿਹੜੇ-ਕਿਹੜੇ ਕਾਰਨ ਆ ਕਿ ਜਿਹੜੇ ਸਾਡੇ ਦੰਦ ਕਰੀਚਣ ਦੀ ਜਿਹੜੀ ਇਹ ਕੰਡੀਸ਼ਨ ਬਣ ਜਾਂਦੇ ਆ?
ਹਾਂ, ਦੇਖੋ, ਮੇਨਲੀ ਤਾਂ ਇਹਦੇ ਵਿੱਚ ਸਟ੍ਰੈਸ ਔਰ ਐਂਜ਼ਾਈਟੀ ਦੋ ਮੇਨ ਕਾਰਨ ਨੇ। ਜਦੋਂ ਅਸੀਂ ਆਪਣੇ ਸਟ੍ਰੈਸ ਨੂੰ ਕੰਟਰੋਲ ਨਹੀਂ ਕਰ ਪਾਉਂਦੇ ਆ, ਅਸੀਂ ਕਿਸੇ ਨਾ ਕਿਸੇ ਤਰੀਕੇ ਉਹਨੂੰ ਆਪਣੀ ਬਾਡੀ ਚੋਂ ਰਿਲੀਫ ਕਰਦੇ ਆ, ਤਾਂ ਸਾਡਾ ਜਿਹੜਾ ਬ੍ਰੇਨ ਰਿਸੈਪਟਰਸ ਨੇ ਨਾ, ਉਹ ਇੱਕ ਮੈਸੇਜ ਦਿੰਦੇ ਨੇ, ਜਾਂ ਤਾਂ ਅਸੀਂ ਕੋਈ ਆਪਣੀ ਹੈਬਿਟ ਪਾ ਲੈਂਦੇ ਆ ਕਿਸੇ ਚੀਜ਼ ਦੇ ਵਿੱਚ, ਉਹੀ ਤੁਹਾਨੂੰ ਦੱਸਿਆ ਨੇਲ ਬਾਈਟਿੰਗ ਹੋ ਗਿਆ ਜਾਂ ਲਗਾਤਾਰ ਆਪਣੇ ਵਾਲਾਂ ਨੂੰ ਖਿੱਚਦੇ ਰਹਿਣਾ ਜਾਂ ਤਰ੍ਹਾਂ ਤਰ੍ਹਾਂ ਦੀਆਂ ਹੈਬਿਟਸ ਹੁੰਦੀਆਂ, ਉਹਨਾਂ ਚੋਂ ਇੱਕ ਹੈਬਿਟ ਇਹ ਵੀ ਹੁੰਦੀ ਹੈ ਬਰਕਸਿਜ਼ਮ। ਠੀਕ ਹੈ। ਤੇ ਹੁਣ ਇਹ ਕੀ ਹੁੰਦਾ ਹੈ, ਰਾਦਰ ਕਈਆਂ ਦਾ ਸਟਰਕਚਰ ਹੀ ਦੰਦਾਂ ਦਾ ਇਦਾਂ ਹੁੰਦਾ ਹੈ ਕਿ ਉਹਨਾਂ ਨੂੰ ਗੱਲਬਾਤ ਕਰਨ ਦੇ ਵਿੱਚ ਵੀ ਨਾ ਉਹ ਬਾਰ ਆਪਣੇ ਦੰਦਾਂ ਨੂੰ ਕਲੈਂਚ ਕਰਦੇ ਨੇ।
ਕਰਦੇ।
ਠੀਕ ਹੈ ਨਾ, ਉਹਨਾਂ ਨੇ ਕੋਈ ਵੀ ਗੱਲ ਕਹਿਣੀ ਹੈ ਜ਼ੋਰ ਦੀ ਤਾਂ ਉਹਨਾਂ ਨੇ ਕਲੈਂਚ ਕਰਕੇ ਕਹਿਣਾ, ਰਾਈਟ? ਤੇ ਉਹਦੇ ਵਿੱਚ ਵੀ ਸਾਡੇ ਦੰਦ ਕੜੀਚੇ ਜਾਂਦੇ ਨੇ। ਹੁਣ ਉਹਦੇ ਵਿੱਚ ਮੇਨ ਕਾਜ਼ ਤਾਂ ਇਹਦੇ ਵਿੱਚ ਹੁਣ ਤੱਕ ਸਿਰਫ ਤੁਹਾਡਾ ਬਿਹੇਵੀਅਰ, ਲਾਈਫਸਟਾਈਲ ਔਰ ਸਟ੍ਰੈਸ ਨੂੰ ਹੀ ਪਾਇਆ ਗਿਆ ਹੈ। ਸੋ ਉਹਦੇ ਲਈ ਬਿਹੇਵੀਅਰ ਥੈਰੇਪੀਜ਼ ਵੀ ਕਰੀਦੇ ਹੈ, ਐਂਟੀ ਐਂਜ਼ਾਈਟੀ ਥੈਰੇਪੀਜ਼ ਵੀ ਉਹਦੇ ਵਿੱਚ ਇਨਵੋਲਵ ਕਰੀਦੀਆਂ, ਸੋ that ਚਾਹੇ ਉਹ ਵੱਡਾ ਹੈ ਚਾਹੇ ਬੱਚਾ ਹੈ, ਉਸ ਨੂੰ ਇਸ ਚੀਜ਼ ਤੋਂ ਆਰਾਮ ਆ।
ਜੀ, ਹੁਣ ਜੇਕਰ ਕਰਦੇ ਹਾਂ ਗੱਲ ਕਿ ਅੱਜ ਸਾਡੇ ਉੱਪਰ ਇੰਨਾ ਜ਼ਿਆਦਾ ਦਬਾਅ ਵੱਧ ਗਿਆ ਇਸ ਬੋਝਲ ਹੁੰਦੀ ਜ਼ਿੰਦਗੀ ਦਾ ਕਿ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਐਵੇਂ ਸਹੇੜ ਲੈਂਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਕੰਡੀਸ਼ਨ ਆ, ਪਰ ਇਹ ਕੰਡੀਸ਼ਨ ਹੌਲੀ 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 ਹੋਰ ਪਾਸੇ ਨੂੰ ਵੀ ਤੁਰਦੀ ਜਾਂਦੀ ਹੈ ਕਿ ਜਿਹਦੇ ਵਿੱਚੋਂ ਬਹੁਤ ਸਾਰੇ ਸਾਡੇ ਨੁਕਸਾਨ ਹੋ ਸਕਦੇ ਆ। ਡਾਕਟਰ ਸਾਹਿਬ, ਜਦੋਂ ਆਪਾਂ ਗੱਲ ਕਰਦੇ ਆ ਕਿ ਇਹ ਸਟ੍ਰੈਸ ਦੇ ਨਾਲ ਅਸੀਂ ਜਿਹੜਾ ਬੜੀ ਇੱਕ ਹੋਰ ਪਾਸੇ ਨੂੰ ਤੁਰੇ ਜਾ ਰਹੇ ਹਾਂ, ਕਿਉਂਕਿ ਆਮ ਜੇਕਰ ਅਸੀਂ ਗੱਲ ਕਰਦੇ ਕਿ ਕੋਈ ਬੰਦਾ ਪੈਨਸਲ ਚਿੱਥਦਾ, ਚਲੋ ਪੈਨਸਲ ਚਿੱਥ ਲਈ ਆ, ਪੈਨਸਲ 2 ਰੁਪਈਆਂ ਦੀ ਹੈਗੀ, ਉਹ ਟੁੱਟ ਜੂ, ਖਰਾਬ ਹੋ ਜੂ, ਪਰ ਇਹ ਦੰਦ ਕਰੀਚਣ ਦੇ ਨਾਲ ਦੰਦਾਂ ਦਾ ਵੀ ਨੁਕਸਾਨ ਹੈ। ਹੋਰ ਇਹਦੇ ਨਾਲ ਕਿਹੜੇ-ਕਿਹੜੇ ਨੁਕਸਾਨ ਹੋ ਸਕਦੇ ਆ?
ਹਾਂ, ਦੇਖੋ, ਦੰਦਾਂ ਦਾ ਜਿਹੜਾ ਉੱਪਰੀ ਸਟਰਕਚਰ ਹੈ, ਜਿਹੜਾ ਸਾਡਾ ਵਾਈਟ ਲੇਅਰ ਹੈ, ਇਨੈਮਲ, ਜੋ ਸਾਡੇ ਥੱਲੜੇ ਜਿਹੜੇ ਸਟਰਕਚਰਸ ਹੁੰਦੇ ਨੇ, ਨਰਵਸ ਹੁੰਦੀਆਂ ਨੇ, ਪਲਪ ਹੁੰਦੀ ਹੈ, ਉਹਨਾਂ ਨੂੰ ਉਹਨਾਂ ਦਾ ਬਚਾਅ ਕਰਦਾ ਹੈ, ਉਹ ਬਿਲਕੁਲ ਖਤਮ ਹੋ ਜਾਂਦਾ ਹੈ। ਉਹ ਬਿਲਕੁਲ ਪਲੇਨ ਹੋ ਜਾਂਦਾ ਹੈ। ਉਹਦੀ ਵੀਅਰ ਐਂਡ ਟੀਅਰ ਹੁੰਦੀ ਰਹਿੰਦੀ ਹੈ ਈਅਰ ਐਂਡ ਈਅਰ ਆਫਟਰ ਜਾਂ ਮੰਥਲੀ, ਤੇ ਉਹਦੇ ਨਾਲ ਕੀ ਹੁੰਦਾ, ਸਾਡਾ ਦੰਦ ਦਾ ਉੱਪਰਾ ਸਟਰਕਚਰ ਖਤਮ ਤੇ ਸਾਡੀ ਜਿਹੜੀ ਵਰਟੀਕਲ ਲੈਂਥ ਹੁੰਦੀ ਹੈ ਸਾਡੇ ਫੇਸ ਦੀ, ਠੀਕ ਹੈ, ਇੱਕ ਆਪਾਂ ਹੋਰੀਜ਼ੋਨਟਲ ਲੈਂਥ ਕਾਊਂਟ ਕਰਦੇ ਹਾਂ, ਇੱਕ ਵਰਟੀਕਲ ਲੈਂਥ ਕਾਊਂਟ ਕਰਦੇ ਹਾਂ, ਉਹ ਦਬਣੀ ਸ਼ੁਰੂ ਹੋ ਜਾਂਦੀ ਹੈ। ਪੇਸ਼ੈਂਟ ਦਾ ਜਿਹੜਾ ਫੇਸ ਹੈ, ਉਹ ਦਬਿਆ ਦਬਿਆ ਜਿਹਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਜਿਹੜਾ ਹੁਣ ਸਾਡੇ ਦੰਦਾਂ ਦਾ ਹਾਰਡ ਸਟਰਕਚਰ ਹੈ, ਉਹਨੇ ਸਾਡੇ ਫੇਸ ਨੂੰ ਸ਼ੇਪ ਦਿੱਤੀ ਹੋਈ ਹੈ, ਰਾਈਟ? ਇੱਕ ਇਹ ਤਾਂ ਹੋ ਗਿਆ ਸਾਡਾ ਇੱਕ ਕਾਸਮੈਟੋਲੋਜੀਕਲੀ ਅਪੀਅਰੈਂਸ, ਜਿਹੜੀ ਸਾਡੀ ਐਸਥੈਟਿਕਸ ਖਰਾਬ ਹੋ ਰਹੇ ਨੇ। ਹੁਣ ਸਾਡੇ ਫੰਕਸ਼ਨਸ ਵੀ ਖਰਾਬ ਹੋ ਰਹੇ ਨੇ। ਉਹਦੇ ਨਾਲ ਕੀ ਹੋ ਰਿਹਾ? ਸਾਡਾ ਇੱਥੇ ਜੌ 'ਚ ਜ਼ੋਰ ਪੈ ਰਿਹਾ। ਸਾਡਾ ਜਿਹੜਾ TMJ ਹੈ, ਇਹਨੂੰ ਟੈਂਪੋਰੋਮੈਂਡੀਬੂਲਰ ਜੁਆਇੰਟ, ਜਿਹੜਾ ਇਹ ਸਾਡਾ ਜੁਆਇੰਟ ਹੈ, ਜਦੋਂ ਉਹ ਵੀ ਨਾਲ ਨਾਲ ਘਸੀਟਿਆ ਜਾ ਰਿਹਾ ਹੈ, ਉਹਦੇ ਵਿੱਚ ਵੀ ਲਾਸ ਹੋ ਰਿਹਾ ਹੈ, ਸਾਡੀ ਉਹ ਹੱਡੀ ਵੀ ਘਸਦੀ ਪਈ ਹੈ ਤੇ ਉਹਦੇ ਨਾਲ ਕੀ ਹੈ, ਪੇਸ਼ੈਂਟ ਨੂੰ ਪ੍ਰੈਸ਼ਰ ਪੈ ਰਿਹਾ। ਉਹ ਨਾਲ ਉਹਦੇ ਅਰਾਊਂਡ ਜਿਹੜੇ ਸਟਰਕਚਰਸ ਨੇ, ਲਿਗਾਮੈਂਟ ਹੈ, ਮਸਲਸ ਹੈ, ਉਹ ਸਭ ਦੀ ਵੀ ਫੰਕਸ਼ਨਿੰਗ ਖਰਾਬ ਹੋ ਰਹੀ ਹੈ। ਉਹ ਕੀ ਕਾਜ਼ ਕਰ ਰਹੇ ਨੇ? ਪੇਨ। ਔਰ ਉਹ ਪੇਨ ਕਿੱਥੋਂ ਦੀ ਜਾ ਰਹੀ ਹੈ ਸਾਨੂੰ? ਕੰਨ ਤੋਂ ਸਾਡੀ ਬੈਕ ਤੇ ਜਾ ਰਹੀ ਹੈ। ਰਾਈਟ, ਸਾਡੇ ਲੋਅਰ ਜੌ ਤੇ ਜਾ ਰਹੀ ਹੈ ਤੇ ਉਹ ਸਾਡਾ ਓਵਰਆਲ ਜਿਹੜਾ ਸਾਡਾ ਓਰਾ ਸਟਰਕਚਰ ਹੈ, ਉਹ ਸਭ ਨੂੰ ਹੀ ਖਰਾਬ ਕਰ ਰਿਹਾ ਹੈ। ਸੋ ਇਹ ਇੱਕ ਸਾਡੇ ਐਕਸਟੈਂਸਿਵ ਸਟੇਜ ਦੇ ਵਿੱਚ ਜਦੋਂ ਹੁੰਦਾ ਪੇਸ਼ੈਂਟ, ਜਦੋਂ ਇਹਦਾ ਇਲਾਜ ਨਹੀਂ ਕਰਾਂਦਾ, ਤੇ ਉਸ ਟਾਈਮ ਇਸ ਚੀਜ਼ ਦੀ ਜਿਹੜੀ ਵਾਧੋ ਹੋ ਜਾਂਦੀ ਹੈ ਜਦੋਂ ਪ੍ਰੋਬਲਮ ਦੀ, ਤੇ ਫਿਰ ਉਹ ਇਹਨਾਂ ਚੀਜ਼ਾਂ ਦਾ ਨੁਕਸਾਨ ਕਰਦੀ।
ਜੀ, ਔਰ ਨਾਲ ਦੀ ਨਾਲ ਜੇਕਰ ਇੱਥੇ ਆਪਾਂ ਇਹ ਵੀ ਸਵਾਲ ਪੁੱਛ ਲਈਏ ਕਿ ਇਹਦੇ ਨਾਲ ਮਾਈਗ੍ਰੇਨ, ਸਿਰ ਦਰਦ, ਅੱਖਾਂ ਦੀ ਰੋਸ਼ਨੀ, ਕੋਈ ਕੰਨਾਂ ਦਾ ਕੋਈ ਇਹਦਾ ਵੀ ਕਨੈਕਸ਼ਨ ਹੈ? ਇਹਦਾ ਵੀ ਲਾਸ ਹੋ ਸਕਦਾ?
ਬਿਲਕੁਲ, ਉਹ ਤਾਂ ਦੇਖੋ, ਕਿਉਂਕਿ ਜਿੰਨੀਆਂ ਵੀ ਮਸਲਸ ਨੇ ਸਾਡੇ ਹੈਡ ਐਂਡ ਨੈਕ, ਇਹ ਆਪਸ ਚ ਕਨੈਕਟਡ ਨੇ। ਇਹਦੇ ਵਿੱਚ ਕੀ ਹੁੰਦਾ, ਸਾਡਾ ਟੈਂਪੋਰੈਲਿਸ ਮਸਲ, ਰਾਈਟ? ਹੁਣ ਜਦੋਂ ਸਾਡਾ ਟੈਂਪੋਰੈਲਿਸ ਮਸਲ ਡਿਸਟਰਬ ਹੋਏਗਾ, ਨੈਚੁਰਲੀ ਉਦੋਂ ਉਹਦੇ ਚ ਜਿਹੜਾ ਪ੍ਰੈਸ਼ਰ ਆਏਗਾ, ਉਹਦੀ ਬਲੱਡ ਸਪਲਾਈ ਉਹਦੀ ਖਰਾਬ ਹੋਏਗੀ ਤੇ ਸਾਨੂੰ ਮਾਈਗ੍ਰੇਨ ਹੋਣ ਦੇ ਵੀ ਚਾਂਸਸ ਹੋਣਗੇ। ਤੇ ਫਿਰ ਇਹੀ ਸਟਰਕਚਰ ਸਾਡਾ ਨੀਚੇ ਪ੍ਰੋਸੀਡ ਕਰ ਰਿਹਾ ਹੈ ਤੇ ਫਿਰ ਉਹ ਜਦੋਂ ਕੰਨਾਂ ਦੇ ਅਰਾਊਂਡ ਆਏਗਾ ਤੇ ਫਿਰ ਸਾਡੇ ਕੰਨਾਂ ਦੀ ਵੀ ਜਿਹੜੀਆਂ ਮਸਲਸ ਹੈ, ਉਹ ਵੀਕ ਹੋਣਗੀਆਂ। ਤੇ ਜਦੋਂ ਪੇਸ਼ੈਂਟ ਦਾ ਪਿਛਲਾ ਹਿੱਸਾ ਆਏਗਾ, ਜਿਹੜਾ ਕਿ ਹੁਣ ਜਬਾੜਾ ਸਾਡਾ, ਜਿੱਥੇ ਕਿ ਮੈਸੇਟਰ ਮਸਲ ਹੈ, ਜੋ ਕਿ ਸਾਡੇ ਖਾਣ ਪੀਣ ਦੇ ਕੰਮ ਆਉਂਦੀ ਹੈ। ਤੁਸੀਂ ਦੇਖੋਗੇ ਸਾਡਾ ਉੱਪਰਲਾ ਜਬਾੜਾ ਤਾਂ ਫਿਕਸਡ ਹੈ, ਜਿਹੜਾ ਥੱਲੜਾ ਜਬਾੜਾ ਹੈ, ਉਹ ਸਾਡਾ ਮੂਵ ਕਰ ਰਿਹਾ ਹੈ, ਰਾਈਟ? ਉਹਦੀ ਜਿਹੜੀ ਮੂਵਮੈਂਟ ਹੈ, ਉਹ ਡਿਸਟਰਬ ਹੋਏਗੀ ਕਿਉਂਕਿ ਮਸਲਸ ਦੀ ਐਕਟੀਵਿਟੀ ਸਾਡੀ ਡਿਸਟਰਬ ਹੋ ਗਈ। ਉਹਨਾਂ ਦੀ ਬਲੱਡ ਸਪਲਾਈ, ਉਹਨਾਂ ਦਾ ਆਕਸੀਜਨ ਲੈਵਲ, ਉਹਨਾਂ ਦਾ ਸਟਰਕਚਰ ਲੈਵਲ, ਸਾਰਾ ਕੁਝ ਡਿਸਟਰਬ ਹੋ ਗਿਆ ਓਵਰ ਗ੍ਰਾਈਂਡਿੰਗ ਦੇ ਨਾਲ। ਹੁਣ ਤੁਹਾਡੇ ਕੋਲ ਕੋਈ ਸਪੋਰਟ ਨਹੀਂ ਹੈ ਪ੍ਰੋਪਰ ਉਸ ਚੀਜ਼ ਨੂੰ ਠੀਕ ਕਰਨ ਲਈ। ਤੇ ਫਿਰ ਕੀ ਹੁੰਦਾ, ਇੱਕ ਤਾਂ ਜੌ ਨੂੰ ਪਤਾ ਵੀ ਨਹੀਂ ਚੱਲਦਾ ਕਿ ਮੈਂ ਬੰਦ ਕਿੱਥੇ ਹੋਣਾ ਪ੍ਰੋਪਰ, ਕਿਉਂਕਿ ਹੁਣ ਦੰਦ ਕੱਸ ਕੇ ਹੁਣ ਉਹ ਮੂਵਮੈਂਟ ਉਹਦੀ ਪ੍ਰੋਪਰ ਹੋ ਨਹੀਂ ਰਹੀ ਹੈ, ਉਹ ਬੰਦ ਕਿੱਥੇ ਕਰਨਾ ਉਹਨਾਂ ਨੇ ਆਪਣੇ ਦੰਦਾਂ ਨੂੰ, ਤੇ ਉਹ ਵੀ ਡਿਸਟਰਬ ਹੋ ਜਾਂਦਾ ਸਾਡਾ ਵੇ ਆਊਟ। ਤੇ ਇਸ ਲਈ ਕੰਨਾਂ ਦੀ ਦਰਦ, ਸਿਰ ਦਰਦ, ਨੈਕ ਪੇਨ, ਸਰਵਾਈਕਲ ਪੇਨ, ਇਹ ਸਭ ਬਹੁਤ ਜ਼ਿਆਦਾ ਕੰਸਰਨ ਹੁੰਦੇ ਨੇ ਸਾਡੇ ਦੰਦਾਂ ਦੇ ਨਾਲ।
ਜੀ, ਜਦੋਂ ਤੁਸੀਂ ਕਹਿੰਦੇ ਹੋ ਕਿ ਜਿਹੜਾ ਆਪਣਾ ਹੇਠਲਾ ਜਬਾੜਾ ਆ, ਫਿਰ ਇਸ ਸਟੇਜ ਤੇ ਆ ਜਾਂਦਾ ਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨੇ ਬੰਦ ਕਦੋਂ ਹੋਣਾ ਹੈ। ਉਹਦੇ ਨਾਲ ਕੀ ਨੁਕਸਾਨ ਹੋ ਸਕਦੇ ਆ?
ਤੇ ਦੇਖੋ, ਉਹਦੇ ਨਾਲ ਸਾਡੀ ਚੂਇੰਗ ਹੈਬਿਟਸ ਚੇਂਜ ਹੋ ਜਾਂਦੀਆਂ, ਰਾਈਟ? ਜਿਵੇਂ ਅਸੀਂ ਨਾਰਮਲ ਚਿਊ ਕਰੀਦਾ ਹੈ, ਲੇਕਿਨ ਪੇਸ਼ੈਂਟ ਦੀ ਜਿਹੜੀ ਚੂਇੰਗ ਹੈਬਿਟ ਹੈ, ਉਹ ਇੱਕ ਇੱਕ ਡਾਇਰੈਕਸ਼ਨ ਜਾਂ ਯੂਨੀ ਡਾਇਰੈਕਸ਼ਨ ਹੋ ਜਾਂਦੀ ਹੈ। ਸੋ ਉਹਦੇ ਵਿੱਚ ਵੀ ਨੁਕਸਾਨ ਇਹ ਹੁੰਦਾ ਕਿ ਜਿਹੜੀ ਸਾਡੀ ਮਸਲਸ ਦੀ ਐਕਟੀਵਿਟੀ ਪ੍ਰੋਪਰ ਨਹੀਂ ਹੋ ਰਹੀ ਹੈ, ਰਾਈਟ? ਉਹਦੀ ਜਿਹੜੀ ਐਕਟੀਵਿਟੀ ਹੈ ਨਾ, ਬਹੁਤ ਜ਼ਿਆਦਾ ਡਿਸਟਰਬਡ ਹੈ ਤੇ ਮਸਲ ਨੂੰ ਹੀ ਨਹੀਂ ਪਤਾ ਹੁੰਦਾ ਕਿ ਹੁਣ ਮੈਂ ਰੁਕਣਾ ਕਿੱਥੇ ਹੈ। ਤੇ ਉਹਦੇ ਨਾਲ ਕੀ ਹੁੰਦਾ, ਮਸਲਸ ਦੇ ਸਪਾਜ਼ਮ ਹੋ ਜਾਂਦੇ ਆ। ਸਪਾਜ਼ਮ ਮੀਨਸ ਪੇਨ ਹੁੰਦੀ ਹੈ, ਰਾਈਟ? ਫਿਰ ਉਹਦੇ ਲਈ ਸਾਨੂੰ ਮਸਲ ਰਿਲੈਕਸੈਂਟਸ ਦੇਣੇ ਪੈਂਦੇ ਆ, ਪੇਸ਼ੈਂਟਸ ਨੂੰ ਰਿਲੀਫ ਕਰਨਾ ਪੈਂਦਾ ਹੈ। ਪੇਸ਼ੈਂਟ ਨੂੰ ਇਵਨ ਨੀਂਦ ਵੀ ਉਹਨਾਂ ਦੀ ਪੂਰੀ ਨਹੀਂ ਹੁੰਦੀ, ਉਹਨਾਂ ਨੂੰ ਸਲੀਪ ਐਪਨੀਆ ਵੀ ਹੋ ਜਾਂਦਾ ਹੈ, ਉਹਨਾਂ ਨੂੰ ਡਿਸਟਰਬੈਂਸ ਰਹਿੰਦੀ ਹੈ। ਸੋ ਕਾਫੀ ਇਹਦੇ ਵਿੱਚ ਪ੍ਰੋਬਲਮਸ ਕ੍ਰੀਏਟ ਹੋ ਜਾਂਦੀਆਂ।
ਜੀ, ਤੇ ਜੇਕਰ ਅਸੀਂ ਗੱਲ ਕਰੀਏ, ਤੁਸੀਂ ਜਿਹਦਾ ਇਹ ਕਿਹਾ ਸੀਗਾ ਕਿ ਇਹਦੇ ਵਾਸਤੇ ਥੈਰੇਪੀ ਵੀ ਹੈਗੀਆਂ ਆ, ਉਹਨਾਂ ਦੇ ਵਿੱਚ ਬਿਹੇਵੀਅਰ ਦੇ ਲਈ ਜਾਂ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਆਪਾਂ ਉਹ ਕਿਹੜੀਆਂ ਥੈਰੇਪੀ ਲੈ ਸਕਦੇ ਹਾਂ ਕਿ ਜਿਹੜੀਆਂ ਸਾਡੀ ਇਸ ਕੰਡੀਸ਼ਨ ਨੂੰ ਠੀਕ ਕਰ ਸਕਣ।
ਦੇਖੋ, ਇਹਦੇ ਲਈ ਤਾਂ patient the counselling is very important. ਜੇ ਪੇਸ਼ੈਂਟ ਨੂੰ ਤਾਂ ਸਭ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਕਿ ਮੈਨੂੰ ਇਹ ਪ੍ਰੋਬਲਮ ਹੈ, ਰਾਈਟ? ਹੁਣ ਅਸੀਂ ਕੀ ਕਰੀਦਾ, ਕਈ ਵਾਰੀ ਪੇਸ਼ੈਂਟਸ ਨੂੰ ਫਿਲਿੰਗਸ ਦੇ ਦਈਦੀਆਂ ਜਾਂ ਉਹਨਾਂ ਨੂੰ ਆਰਟੀਫੀਸ਼ੀਅਲ ਟੀਥ ਦੇ ਦਈਦੀ ਹੈ। ਥੋੜੇ ਦਿਨਾਂ ਬਾਅਦ ਹੀ ਪੇਸ਼ੈਂਟ ਕਹਿੰਦਾ, "ਡਾਕਟਰ ਸਾਹਿਬ, ਆਹ ਤਾਂ ਨਿਕਲ ਗਿਆ, ਇਹ ਤਾਂ ਤੁਸੀਂ ਹੁਣੇ ਕੀਤਾ ਸੀ।" ਉਹਨਾਂ ਨੂੰ ਲੱਗਦਾ ਡਾਕਟਰ ਨੇ ਹੀ ਕੰਮ ਗਲਤ ਕੀਤਾ, ਲੇਕਿਨ ਉਹਨਾਂ ਦਾ ਜਿਹੜਾ ਬਾਇਓ ਮਕੈਨੀਕਲ ਸਿਸਟਮ ਹੈ ਜਿਹੜਾ ਮੂੰਹ ਦੇ ਅੰਦਰ, ਉਹਨਾਂ ਨੂੰ ਉਹਦੇ ਬਾਰੇ ਨੌਲੇਜ ਨਹੀਂ ਹੁੰਦੀ। ਫਿਰ ਅਸੀਂ ਉਹਨਾਂ ਨੂੰ ਸਮਝਾਈਦਾ ਹੈ ਕਿ ਤੁਸੀਂ ਪਹਿਲੇ ਤਾਂ ਆਪਣੀ ਕਾਉਂਸਲਿੰਗ ਪ੍ਰੋਪਰ, ਇਸ ਪ੍ਰੋਬਲਮ ਨੂੰ ਜਾਣਕਾਰੀ ਚ ਲਿਆਓ, ਉਹਦੇ ਲਈ ਕਾਉਂਸਲਿੰਗ ਆਪਣੀ ਲਓ, ਤਾਂ ਕਿ ਅਸੀਂ ਤੁਹਾਨੂੰ ਦੱਸ ਸਕੀਏ ਕਿ ਤੁਹਾਡੀ ਜਿਹੜੀ ਕੋਈ ਵੀ ਅਸੀਂ ਮੂੰਹ 'ਚ ਆਰਟੀਫੀਸ਼ੀਅਲ ਚੀਜ਼ ਪਾ ਰਹੇ ਹੋ, ਕਿਉਂ ਨਹੀਂ ਟਿਕ ਰਹੀ। ਠੀਕ ਹੈ? ਹੁਣ ਉਹਦੇ ਕਰਕੇ ਤੁਹਾਨੂੰ ਹੋਰ ਕੀ ਕੀ ਪ੍ਰੋਬਲਮਸ ਹੈਗੀਆਂ ਨੇ ਜਾਂ ਆ ਸਕਦੀਆਂ ਨੇ, ਕਿੰਨੀਆਂ ਕੁ ਵਰਸ ਹੋ ਸਕਦੀਆਂ ਨੇ। ਸੋ ਉਹ ਦੱਸਣ ਤੋਂ ਬਾਅਦ ਪੇਸ਼ੈਂਟ ਅਗਰ ਮੰਨੇਗਾ ਤਾਂ ਹੀ ਆਪਾਂ ਉਹਨਾਂ ਦੀ ਬਿਹੇਵੀਅਰਲ ਥੈਰੇਪੀ ਮੈਨੇਜਮੈਂਟ ਕਰ ਸਕਾਂਗੇ ਕਿ ਉਹਨਾਂ ਨੇ ਉਹਦੇ ਵਿੱਚ ਕੀ ਕੀ ਚੇਂਜਸ ਕਿੱਦਾਂ ਕਿੱਦਾਂ ਲਿਆਉਣੀ ਹੈ। ਜਾਂ ਤਾਂ ਕੋਈ ਉਹਨਾਂ ਨੂੰ ਆਪਾਂ ਨਾਈਟ ਗਾਰਡ ਪ੍ਰੋਵਾਈਡ ਕਰਾਂਗੇ ਜਾਂ ਉਹਨਾਂ ਨੂੰ ਗਾਈਡ ਕਰਾਂਗੇ ਕਿ ਤੁਸੀਂ ਆਪਣੇ ਬਿਹੇਵੀਅਰ ਦੇ ਵਿੱਚ, ਚਾਹੇ ਤੁਹਾਨੂੰ ਗੁੱਸਾ ਬਹੁਤ ਆ ਰਿਹਾ ਹੈ, ਤੁਸੀਂ ਡਰ ਬਹੁਤ ਰਹੇ ਹੋ, ਕੋਈ ਵੀ ਛੋਟੀ ਛੋਟੀ ਚੀਜ਼ ਤੋਂ ਐਂਜ਼ਾਈਟੀ ਹੋ ਰਹੀ ਹੈ ਤੁਹਾਨੂੰ, ਉਹਨਾਂ ਚੀਜ਼ਾਂ ਨੂੰ ਸਾਈਕੋਲੋਜੀਕਲੀ ਸੈਲਫ ਮੈਨੇਜਮੈਂਟ ਕਰੋ। ਉਹ ਉਹਨਾਂ ਨੂੰ ਸਾਰੀ ਗਾਈਡਲਾਈਨ ਆਪਾਂ ਦਵਾਂਗੇ। ਠੀਕ ਹੈ? ਇਹਦੇ ਵਿੱਚ behaviour management therapies, stress anxiety management therapies, ਇਹ ਦੋ ਹੀ ਚੀਜ਼ਾਂ ਕੰਮ ਕਰਦੀਆਂ ਨੇ। ਜਾਂ ਫਿਰ ਆਪਾਂ ਪ੍ਰੋਸਥੇਸਿਸ ਦੇਈਦੇ ਹੈ, ਜਿਨ੍ਹਾਂ ਨੂੰ ਕਿ ਆਪਾਂ ਨਾਈਟ ਗਾਰਡ ਬੋਲੀਦਾ ਹੈ, ਸਪਲਿੰਟਸ ਬੋਲੀਦਾ ਹੈ। ਤੇ ਫਿਰ ਜਿੰਨਾ ਪੇਸ਼ੈਂਟ ਦੇ ਵਿੱਚ ਡੈਮੇਜ ਹੈ, ਉਹਦੇ ਹਿਸਾਬ ਨਾਲ ਹੀ ਅਸੀਂ ਫਿਰ ਉਹ ਸਪਲਿੰਟਸ ਵਗੈਰਾ ਡਿਸਾਈਡ ਕਰੀਦੇ।
ਜੀ, ਯਾਨੀ ਕਿ ਜੇਕਰ ਆਪਾਂ ਬਿਨਾਂ ਇਹ ਚੀਜ਼ਾਂ ਨੂੰ ਕੀਤਿਆਂ ਜੇਕਰ ਕਹੀਏ ਕਿ ਦੰਦ ਇਹ ਕਰੀਚਦਿਆਂ ਕਰੀਚਦਿਆਂ ਭੁਰ ਗਏ ਆ, ਇਹਨਾਂ ਨੂੰ ਆਪਾਂ ਨਵੇਂ ਲਵਾ ਲਈਏ, ਭਾਵੇਂ ਫਿਕਸ ਹੋਵੇ, ਟਰਾਂਸਪਲਾਂਟ ਕਰਾ ਲਈਏ, ਕੁਝ ਵੀ ਕਰਾ ਲਈਏ, ਯਾਨੀ ਕਿ ਉਹ ਫਿਰ ਰਹਿਣੇ ਨਹੀਂ।
ਉਹ ਰਹਿਣੇ ਨਹੀਂ, ਬਿਲਕੁਲ ਬਿਲਕੁਲ। ਉਹ ਦੇਖੋ, ਹੁਣ ਪੇਸ਼ੈਂਟ ਕਹਿੰਦਾ ਹੈ, "ਡਾਕਟਰ ਸਾਹਿਬ, ਇਹ ਦੰਦ ਮੇਰਾ ਘਸ ਗਿਆ, ਹੁਣ ਇਹਦੇ ਉੱਤੇ ਕੈਪ ਹੋ ਜਾਏਗੀ?" ਕੈਪ ਵਾਸਤੇ ਵੀ ਸਟਰਕਚਰ ਨਹੀਂ ਹੁੰਦਾ ਸਾਡੇ ਕੋਲ। ਫਿਰ ਆਪਾਂ ਅਗਰ ਅਸੀਂ ਉਹਨੂੰ ਕੱਢ ਕੇ ਇੰਪਲਾਂਟ ਪਾਣਾ ਚਾਹਾਂਗੇ, ਨੈਚੁਰਲੀ ਹੁਣ ਅਸੀਂ ਜਿਹੜਾ ਦੰਦ ਲਗਾਉਣਾ, ਉਹਦੀ ਇੱਕ ਲੈਂਥ ਹੋਏਗੀ, 3 mm, 5 mm, 6 mm, ਕੁਝ ਲੈਂਥ ਆਪਾਂ ਦਵਾਂਗੇ ਉਹਨਾਂ ਨੂੰ, ਪਰ ਉਹ ਲੈਂਥ ਲਈ ਵੀ ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਕਿਉਂਕਿ ਆਲਰੇਡੀ ਦੰਦ ਉਹਨਾਂ ਦੇ ਆਪਸ 'ਚ ਜੁੜ ਚੁੱਕੇ ਨੇ। ਤੇ ਜਦੋਂ ਵੀ ਉੱਥੇ ਮੂਵਮੈਂਟ ਹੋਣੀ ਹੈ, ਉਹ ਪ੍ਰੋਸਥੇਸਿਸ ਨੇ ਹਿਲਣਾ ਤੇ ਉਹਨੇ ਡਿਸਲੌਜ ਹੋ ਜਾਣਾ ਹੈ।
ਜੀ ਜੀ ਸੋ ਇਹ ਇੱਕ ਵੱਡੀ ਇੱਕ ਖਤਰੇ ਵਾਲੀ ਗੱਲ ਵੀ ਹੈਗੀ ਹੈ ਕਿ ਅਸੀਂ ਜੇਕਰ ਆਪਣੀ ਮੁਸਕਰਾਹਟ ਨੂੰ ਖੂਬਸੂਰਤ ਬਣਾਈ ਰੱਖਣਾ ਹੈ ਤੇ ਜੇਕਰ ਅਸੀਂ ਆਪਣੇ ਜਬਾੜਿਆਂ ਦੇ ਕੋਲੋਂ ਚੰਗੇ ਤਰੀਕੇ ਦੇ ਨਾਲ ਕੰਮ ਲੈਣਾ ਹੈ, ਖਾਣ ਦਾ ਵੀ, ਹੱਸਣ ਦਾ ਵੀ, ਗੱਲਾਂ ਕਰਨ ਦਾ ਵੀ, ਤਾਂ ਆਪਣੇ ਸੁਹੱਪਣ ਨੂੰ ਬਚਾ ਕੇ ਰੱਖਣ ਦਾ ਵੀ, ਤਾਂ ਸਾਨੂੰ ਇਹਦੇ ਪ੍ਰਤੀ ਪੂਰੀ ਤਰ੍ਹਾਂ ਦੇ ਨਾਲ ਸੁਚੇਤ ਹੋਣਾ ਪਊਗਾ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸਾਨੂੰ ਕਿਸੇ ਨੇ ਨਹੀਂ ਕਹਿਣਾ ਕਿ ਚਿੱਟੇ ਦੰਦ ਹੱਸਣੋਂ ਨਹੀਂ ਰਹਿੰਦੇ, ਲੋਕੀ ਭੈੜੇ ਸ਼ੱਕ ਕਰਦੇ, ਕਿਉਂਕਿ ਜਦੋਂ ਫਿਰ ਇਹ ਬਿਮਾਰੀ ਜਦੋਂ ਸਾਨੂੰ ਆ ਗਈ, ਤਾਂ ਬਿਮਾਰੀ ਨਹੀਂ ਕਵਾਂਗੇ, ਜਿਹੜੀ ਤੁਸੀਂ ਕੰਡੀਸ਼ਨ ਕਹਿੰਦੇ ਆ, ਇਹ ਕੰਡੀਸ਼ਨ
ਐਕਚੁਅਲੀ ਪੈਰਾਫੰਕਸ਼ਨਲ ਕੰਡੀਸ਼ਨ ਕਿ ਸਾਡਾ ਜਿਹੜਾ ਦੰਦਾਂ ਦਾ ਫੰਕਸ਼ਨ ਹੈ, ਮਸਲਸ ਦਾ ਫੰਕਸ਼ਨ ਹੈ, ਉਹ ਨੈਕ ਦਾ ਫੰਕਸ਼ਨ ਸਾਰਾ ਡਿਸਟਰਬ ਹੋ ਗਿਆ ਹੈ। ਠੀਕ ਹੈ ਨਾ? This is parafunctional.
ਜੀ, ਤੇ ਜਿਵੇਂ ਹਰ ਇੱਕ ਚੀਜ਼ ਦਾ ਇੱਕ ਇਲਾਜ ਹੁੰਦਾ, ਇਹ ਮਸਲ ਜਿੱਥੇ ਗੱਲ ਕਰਦੇ ਆ, ਉੱਥੇ ਮਸਲ ਦੀ ਕੋਈ ਐਕਸਰਸਾਈਜ਼? ਕਿਉਂਕਿ ਆਮ ਤੌਰ ਤੇ ਸਾਨੂੰ ਹਰ ਇੱਕ ਮਸਲ ਦੀ ਦੱਸਦੇ ਕਿ ਡੋਲੇ ਇਦਾਂ ਬਣਾਉਣੇ ਆ ਭਾਈ, ਹਰ ਇੱਕ ਚੀਜ਼ ਇਦਾਂ ਬਣਾਉਣੀ ਆ। ਇਸ ਮਸਲ ਦੀ ਵੀ ਕੋਈ ਐਕਸਰਸਾਈਜ਼ ਹੈ ਕਿ ਜਿਹਦੇ ਨਾਲ ਆਪਾਂ ਇਸ ਤੋਂ ਬਚਾਅ ਕਰ ਸਕੀਏ?
ਹਾਂ, ਦੇਖੋ, ਇਹਦੇ 'ਚ ਬਹੁਤ ਸਾਰੀਆਂ ਐਕਸਰਸਾਈਜ਼ਸ ਇਨਵੋਲਵਡ ਹੈ। ਜਦੋਂ ਪੇਸ਼ੈਂਟ ਆਉਂਦਾ, ਅਸੀਂ ਉਹਨਾਂ ਨੂੰ ਗਾਈਡ ਕਰੀਦਾ ਕਿ ਤੁਸੀਂ ਆਪਣੇ ਜੌ ਦੇ ਅੰਦਰ ਆਪਣੀਆਂ ਮਿਡਲ ਫਿੰਗਰਸ ਦੋਨਾਂ ਨੂੰ ਪਾ ਕੇ, ਨੀਚੋਂ ਜੌ ਨੂੰ ਲਾਈਕ ਦੰਦਾਂ ਦੇ ਵਿੱਚ ਪਾ ਕੇ, ਪ੍ਰੈਸ਼ਰ ਦੇ ਕੇ, ਨੀਚੋਂ ਆਪਣੇ ਜੌ ਨੂੰ ਸਪੋਰਟ ਕਰਦੇ ਹੋਏ ਇੱਕ ਰੈਜ਼ਿਸਟੈਂਸ ਕ੍ਰੀਏਟ ਕਰਨਾ ਹੈ, ਖੋਲਣ ਦੀ ਉਹਨੂੰ ਕੋਸ਼ਿਸ਼ ਕਰਨੀ ਹੈ, ਉਹਨੂੰ ਕਿਹੜੇ ਤਰੀਕੇ ਨਾਲ ਖੋਲਣਾ ਹੈ, ਕਿੰਨਾ ਕੁ ਤੁਸੀਂ ਪ੍ਰੈਸ਼ਰ ਪਾਣਾ ਹੈ। ਉਹ ਐਕਸਰਸਾਈਜ਼ਸ ਇਹਦੇ ਵਿੱਚ ਬਹੁਤ ਸਾਰੀਆਂ ਇਨਵੋਲਵਡ ਨੇ, ਜਿਹੜੀਆਂ ਆਪਾਂ ਉਹਨਾਂ ਨੂੰ ਗਾਈਡ ਕਰੀਦੀਆਂ ਚੇਅਰ ਸਾਈਡ। ਰਾਈਟ, ਹੁਣ ਇੱਕ ਦੋ ਐਕਸਰਸਾਈਜ਼ਸ ਹੁੰਦੀਆਂ ਨੇ, ਜਿਵੇਂ ਤੁਸੀਂ ਆਪਣੇ ਇੱਧਰ ਸਰਕੂਲਰ ਮੋਸ਼ਨਸ ਦੇ ਵਿੱਚ ਆਪਣੀ ਮਸਲ ਦੀ ਮਸਾਜ ਕਰ ਲਈ, ਠੀਕ ਹੈ। ਅਗਰ ਸੋਰਨੈਸ ਹੈ, ਅਗਰ ਤੁਹਾਨੂੰ ਸਵੈਲਿੰਗ ਹੈ, ਫਿਰ ਕਿਸੇ ਵੀ ਤਰ੍ਹਾਂ ਦਾ ਆਇਲ ਅਪਲਾਈ ਕਰਕੇ ਨਹੀਂ ਕਰਨੀ ਹੈ। ਅਗਰ ਨਹੀਂ ਹੈ ਕੋਈ ਵੀ ਸਵੈਲਿੰਗ, ਫਿਰ ਸਿਰਫ ਪੇਨ ਹੈ, ਫਿਰ ਤੁਸੀਂ ਹਲਕਾ ਜਿਹਾ ਆਇਲ ਲਗਾ ਕੇ ਜਾਂ ਮੋਇਸਚਰਾਈਜ਼ਰ ਹੱਥ 'ਚ ਲਗਾ ਕੇ ਉਹਦੇ ਨਾਲ ਤੁਸੀਂ ਆਪਣਾ ਇਹਨੂੰ ਸਰਕੂਲਰ ਮੋਸ਼ਨਸ ਦੇ ਵਿੱਚ ਆਪਣੀ ਜਿਹੜੀ ਇਹ ਵਾਲੀ ਮਸਲ ਹੈਗੀ ਹੈ, ਉਹਨੂੰ ਸਰਕੂਲਰ ਮੋਸ਼ਨ ਦੇ ਵਿੱਚ ਮੂਵ ਕਰਕੇ ਤਾਂ ਉਹਦੀ ਐਕਟੀਵਿਟੀ ਨੂੰ ਥੋੜਾ ਜਿਹਾ ਸੁਧਾਰ 'ਚ ਲਿਆ ਜਾ ਸਕਦਾ ਹੈ। ਰਾਈਟ। ਦੂਸਰਾ ਹੁੰਦਾ ਕਿ ਆਪਾਂ ਆਪਣੇ ਜਿਹੜੇ ਥੰਬ ਨੇ, ਉਹਨਾਂ ਨੂੰ ਨੀਚੇ ਵਾਲੇ ਆਪਣੇ ਜੌ ਦੇ ਵਿੱਚ ਰੱਖਾਂਗੇ, ਹਲਕਾ ਜਿਹਾ ਮੂੰਹ ਖੋਲਾਂਗੇ, ਇੱਕ ਉਂਗਲੀ ਜਿੰਨਾ, ਠੀਕ ਹੈ, ਖੋਲ ਕੇ ਰੱਖਣਾ ਹੈ ਤੇ ਹਲਕਾ ਜਿਹਾ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰਨੀ ਹੈ।
ਥੱਲੇ ਪ੍ਰੈਸ਼ਰ ਪਾਉਣਾ ਹੈ।
ਥੱਲੋਂ ਪ੍ਰੈਸ਼ਰ ਪਾਉਣਾ ਹੈ, ਥੱਲੋਂ ਦੀ ਉੱਪਰ ਆਉਣਾ ਚਾਹੀਦਾ ਹੈ, ਤੁਹਾਡਾ ਜੌ ਨੀਚੇ ਨਹੀਂ ਜਾਣਾ ਚਾਹੀਦਾ। ਰਾਈਟ, ਸੋ ਇਹ ਇੱਕ ਕੰਫਰਟੇਬਲ ਐਕਸਰਸਾਈਜ਼ ਹੁੰਦੀ ਹੈ ਜਿਹਦੇ ਨਾਲ ਕਿ ਪੇਸ਼ੈਂਟ ਦੀ ਜਿਹੜੀ ਇਹ ਮਸਲ ਹੈ, ਉਹਦੀ ਜਿਹੜੀ ਡਿਫਾਰਮਿਟੀ ਹੈ, ਉਹ ਇੰਪਰੂਵ ਹੋ ਰਹੀ ਹੈ, ਕਿਉਂਕਿ ਅਗਰ ਕਿਸੇ ਦੀ ਲੱਤ ਟੁੱਟਦੀ ਹੈ, ਬਾਂਹ ਟੁੱਟਦੀ ਹੈ, ਅਸੀਂ ਉਹਨਾਂ ਨੂੰ ਬਾਅਦ ਚ ਮਸਲ ਐਕਸਰਸਾਈਜ਼ਸ ਦੇ ਦਿੰਦੇ ਹਾਂ ਤਾਂ ਕਿ ਉਹਨਾਂ ਦੀ ਜਿਹੜੀ ਮਸਲ ਦੀ ਜਿਹੜੀ ਐਬਨੋਰਮੈਲਿਟੀ ਉਹ ਨਾ ਹੋ ਜਾਏ ਉਹਨਾਂ ਨੂੰ ਕਿਧਰੇ ਵੀ, ਠੀਕ ਹੈ। ਸੋ ਅਸੀਂ ਉਸ ਮਸਲ ਦੀ ਐਕਟੀਵਿਟੀ ਨੂੰ ਮੇਨਟੇਨ ਕਰਨ ਲਈ ਉਹਨਾਂ ਨੂੰ ਇਹ ਵਾਲੀਆਂ ਇੱਕ ਦੋ ਐਕਸਰਸਾਈਜ਼ਸ ਗਾਈਡ ਕਰੀਦੀਆਂ।
ਜੀ ਜੀ ਜੀ
ਸਰਕੂਲਰ ਮੋਸ਼ਨਸ ਹੋ ਗਈਆਂ। ਹਾਂ, ਜੇ ਅਗਰ ਸਵੈਲਿੰਗ ਵੀ ਹੈ, ਆਈਸਿੰਗ ਕਰ ਸਕਦੇ ਹੋ, ਆਈਸ ਪੈਕ ਲਗਾ ਸਕਦੇ ਹੋ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ ਹੈ। ਸੋ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਪੇਸ਼ੈਂਟ ਨੂੰ ਗਾਈਡੈਂਸ ਦੇਣ ਨਾਲ ਉਹਨਾਂ ਨੂੰ ਇੰਪਰੂਵਮੈਂਟ ਦਿੱਤੀ ਜਾ ਸਕਦੀ।
ਜੀ, ਹੁਣ ਅਸੀਂ ਗੱਲ ਉਸ ਨਾਈਟ ਗਾਰਡ ਦੀ ਕਰ ਰਹੇ ਹਾਂ ਕਿ ਜਿਹੜਾ ਉਹ ਬੰਦੇ ਨੇ ਆਪਣੇ ਮੂੰਹ ਦੇ ਵਿੱਚ ਲਗਾ ਕੇ ਸਾਰੀ ਰਾਤ ਸੌਣਾ। ਆਮ ਤੌਰ ਤੇ ਸਾਡੇ ਜਿੰਨੇ ਵੀ ਡੈਂਟਲ ਸਰਜਨ ਹੈਗੇ ਆ, ਉਹ ਸਾਨੂੰ ਸਲਾਹ ਦਿੰਦੇ ਕਿ ਰਾਤ ਨੂੰ ਤੁਸੀਂ ਬ੍ਰਸ਼ ਕਰਕੇ ਸੌਣਾ ਆ ਤੇ ਕੋਈ ਤੁਹਾਡੇ ਅੰਦਰ ਕੋਈ ਇਨਫੈਕਸ਼ਨ ਨਾ ਹੋਵੇ। ਸੋ ਇਸ ਕਰਕੇ ਸਾਨੂੰ ਜਿਹੜੀਆਂ ਚੀਜ਼ਾਂ ਨੇ, ਉਹ ਨਾਈਟ ਗਾਰਡ ਜਿਹੜਾ ਹੈਗਾ, ਉਹਦੇ ਬਾਰੇ ਵੀ ਦੱਸੋ ਕਿ ਉਹ ਰਾਤ ਨੂੰ ਲਗਾਉਣਾ ਕਿਸ ਤਰ੍ਹਾਂ ਹੈ, ਉਹਦੇ ਵਾਸਤੇ ਕੀ ਪ੍ਰੀਕਾਸ਼ਨਸ ਹੈਗੀਆਂ ਆ, ਕਿਸ ਤਰੀਕੇ ਦੇ ਨਾਲ ਅਸੀਂ ਸਾਫ਼ ਸਫਾਈ ਦਾ ਖਿਆਲ ਰੱਖਣਾ ਹੈ, ਉਹਦੇ ਬਾਰੇ ਵੀ ਸਾਰਾ ਦੱਸੋ।
ਹਾਂ, ਦੇਖੋ, ਨਾਈਟ ਗਾਰਡ ਕੀ ਹੈ, I think ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ, even I suffered it. ਮੈਂ ਆਪਣੀ ਇਨੀਸ਼ੀਅਲ ਟੀਨੇਜ ਦੇ ਵਿੱਚ ਮੈਂ ਵੀ ਬਹੁਤ ਸਫਰ ਕੀਤਾ ਹੈ। ਸੋ ਮੈਨੂੰ ਸਾਈਨਸ ਦੀ ਇੱਥੇ ਪੇਨ ਬਹੁਤ ਜ਼ਿਆਦਾ ਹੁੰਦੀ ਸੀਗੀ। ਸੋ ਇਨ that ਵੇ ਮੈਨੂੰ ਲਾਈਕ ਕਿਸੇ ਨੇ, ਮੈਂ ਆਪਣੇ ਹੀ ਡੈਂਟਲ ਸਰਜਨਸ, ਮੇਰੇ ਜਿਹੜੇ ਸੀਨੀਅਰ ਸੀਗੇ, ਮੇਰੇ ਪ੍ਰੋਫੈਸਰ ਸੀਗੇ, ਉਹਨਾਂ ਨੇ ਮੈਨੂੰ ਕਿਹਾ ਇਹ ਕਰ ਲਓ, ਉਹ ਕਰ ਲਓ, but suddenly when I studied ਤੇ ਮੈਂ ਫਿਰ ਆਪਣਾ ਖੁਦ ਦਾ ਹੀ ਨਾਈਟ ਗਾਰਡ ਬਣਾਇਆ। ਸੋ ਮੈਨੂੰ ਪਤਾ ਉਸ ਨਾਈਟ ਗਾਰਡ ਨੇ ਮੈਨੂੰ ਆਲਮੋਸਟ 1 ਸਾਲ ਦੇ ਅੰਦਰ ਅੰਦਰ ਹੀ ਬਹੁਤ ਜ਼ਿਆਦਾ ਡਿਫਰੈਂਸ ਦੇ ਦਿੱਤਾ ਸੀਗਾ। ਤੇ ਮੇਰੇ ਦੰਦ ਨਹੀਂ ਤਾਂ ਹੁਣ ਛੋਟੇ ਵੀ ਹੁੰਦੇ, ਸਾਡਾ ਉੱਪਰਲਾ ਸਟਰਕਚਰ ਘੜੀਚਿਆ ਵੀ ਜਾਂਦਾ, ਸਾਰਾ ਕੁਝ ਹੁੰਦਾ, ਬਟ ਮੈਂ ਸਭ ਚੀਜ਼ ਨੂੰ ਪ੍ਰੋਟੈਕਟ ਕੀਤਾ। ਔਰ ਨਾਈਟ ਗਾਰਡ ਇੱਕ ਕੁਝ ਵੀ ਨਹੀਂ ਹੈ, it's a silicone sheet and it's a very soft and ਮਤਲਬ ਬੜੀ ਕੰਫਰਟੇਬਲ ਚੀਜ਼ ਹੈ ਜਿਹੜੀ ਅਸੀਂ ਆਰਾਮ ਨਾਲ ਜਾਂ ਤਾਂ ਉੱਪਰਲੇ ਦੰਦਾਂ ਦੀ ਬਣਾ ਦਈਦੀ ਹੈ ਜਾਂ ਥੱਲੇਲੇ ਦੰਦਾਂ ਦੀ ਬਣਾ ਦਈਦੀ ਹੈ, ਜਿੱਥੇ ਕੰਫਰਟੇਬਲ ਰਹਿੰਦਾ ਹੈ। ਹੁਣ ਕੀ ਹੁੰਦਾ, ਹੁਣ ਉਹਦੇ ਲਈ ਸਾਨੂੰ ਸਟਰਕਚਰ ਵੀ ਚਾਹੀਦਾ ਹੈ। ਹੁਣ ਜੇ ਪੇਸ਼ੈਂਟ ਸਾਡੇ ਕੋਲ ਲੇਟਰ ਏਜਸ ਦੇ ਵਿੱਚ, ਸਟੇਜ ਦੇ ਵਿੱਚ ਆ ਰਿਹਾ ਹੈ ਕਿ ਜਦੋਂ ਕਿ ਉਹਨਾਂ ਦੇ ਦੰਦ ਆਲਮੋਸਟ ਖਤਮ ਹੋ ਚੁੱਕੇ ਹੈ, ਹੁਣ ਆਪਾਂ ਟਰੇ ਵੀ ਨਹੀਂ ਬਣਾ ਕੇ ਦੇ ਪਾ ਰਹੇ ਹਾਂ ਕਿ ਸਾਨੂੰ ਦੇਖਣਾ ਪਏਗਾ ਹੁਣ ਜੇ ਉੱਪਰ ਸਟਰਕਚਰ ਹੈ ਤੇ ਉੱਪਰ ਦਵਾਂਗੇ, ਜੇ ਥੱਲੇ ਸਟਰਕਚਰ ਹੈ ਤੇ ਥੱਲੇ ਦਵਾਂਗੇ। ਨਾਓ ਉੱਪਰ ਔਰ ਥੱਲੇ ਦੋਨੋਂ ਹੀ ਨਹੀਂ ਹੈ, ਫਿਰ ਆਪਾਂ ਇੱਕ ਐਕ੍ਰੈਲਿਕ ਦੀ ਸਪਲਿੰਟ ਬਣਾਈ ਦੀ ਹੈ। ਰਾਈਟ, ਉਹ ਸਪਲਿੰਟ ਦੇ ਨਾਲ ਕੀ ਹੁੰਦਾ, ਇੱਕ ਤਾਂ ਤੁਹਾਡਾ ਜਿਹੜਾ ਏਅਰਵੇ ਹੈ ਉਹ ਵੀ ਸਮੂਥ ਰਹਿੰਦਾ ਕਿ ਰਾਤੀ ਸੌਣ ਟਾਈਮ ਤੁਹਾਨੂੰ ਕੋਈ ਵੀ ਤੁਹਾਨੂੰ ਸਾਹ ਲੈਣ ਦੀ ਦਿੱਕਤ ਨਾ ਆਵੇ, ਤੁਹਾਡਾ ਏਅਰਵੇ ਵੀ ਸਮੂਥ ਰਵੇ, ਉਹਦੇ 'ਚ ਵੀ ਕੋਈ ਡਰਾਈਨੈਸ ਨਾ ਆਵੇ ਕਿ ਤੁਹਾਡਾ ਮੂੰਹ ਖੁੱਲਾ ਸੁੱਤੇ ਨਾ ਹੋਵੋ ਤੁਸੀਂ, ਨਹੀਂ ਤਾਂ ਉਹਦੇ ਨਾਲ ਡਰਾਈਨੈਸ ਆ ਜਾਂਦੀ ਹੈ। ਸੋ ਇੱਕ ਐਕ੍ਰੈਲਿਕ ਸਪਲਿੰਟ ਹੁੰਦੀ ਹੈ, it's a hard splint. ਫਿਰ ਜੇ ਕੁਝ ਨਹੀਂ ਸਟਰਕਚਰ ਹੁੰਦਾ, ਫਿਰ ਆਪਾਂ ਉਹ ਸਪਲਿੰਟ ਬਣਾ ਕੇ ਦੇ ਦਈਏ। ਸੋ ਜੇ ਤੁਸੀਂ ਕੰਫਰਟੇਬਲ ਰਹਿਣਾ, ਬੈਟਰ ਹੈ ਸਟਾਰਟਿੰਗ ਸਟੇਜ 'ਚ ਹੀ ਆ ਜਾਓ ਔਰ ਥੋੜਾ ਜਿਹਾ ਸਟਰਕਚਰ ਘਟਿਆ ਹੋਇਆ ਤੇ ਉਹਦੇ ਵਿੱਚ ਹੀ ਆਪਣੀ ਨਾ acrylic sheet, smooth silicone sheet ਬਣਵਾ ਲਓ, that is more comfortable.
ਜੀ ਡਾਕਟਰ ਸਾਹਿਬ, ਜਿਵੇਂ ਤੁਸੀਂ ਉਹ ਗੱਲ ਕਰਦੇ ਹੋ, ਆਪਾਂ ਬਣਾ ਲਿਆ, ਅਸੀਂ ਆਮ ਤੌਰ ਤੇ ਇਹ ਕਹਿੰਦੇ ਨੇ ਕਿ ਡਾਕਟਰ ਸਾਹਿਬ ਨੇ ਮੈਨੂੰ ਆਹ ਦਿੱਤਾ, ਮੈਂ ਇਹ ਰਾਤ ਨੂੰ ਲਗਾ ਕੇ ਸੌਣਾ, ਪਰ ਉਹਦੇ ਵਿੱਚ ਸਾਫ਼ ਸਫਾਈ, ਸਾਰੀ ਰਾਤ ਤੁਸੀਂ ਪਲਾਸਟਿਕ ਉਹ ਸਿਲੀਕੋਨ ਮੂੰਹ ਦੇ ਵਿੱਚ ਰੱਖ ਕੇ ਸੌਣਾ ਹੈ ਤੇ ਆਮ ਤੌਰ ਤੇ ਡਾਕਟਰ ਸਾਹਿਬ ਕਹਿੰਦੇ ਕਿ ਸਾਰੇ ਪਲਾਸਟਿਕ ਤੋਂ ਦੂਰ ਹੋ ਜਾਓ। ਇਹਦੇ ਵਿੱਚ ਕੀ ਖਾਸ ਖਿਆਲ ਰੱਖਣਾ ਪੈਂਦਾ ਮਰੀਜ਼ ਨੂੰ ਕਿ ਰਾਤ ਨੂੰ ਉਹਨੇ ਲਗਾ ਕੇ ਰੱਖਣਾ, ਕਿਉਂਕਿ ਉਹ ਸਵੇਰੇ ਉੱਠ ਕੇ ਉਹ ਗੰਦਾ ਵੀ ਹੋਇਆ ਹੋਣਾ, ਉਹਨੂੰ ਸਾਫ਼ ਵੀ ਕਰਨਾ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ।
ਹਾਂ, ਦੇਖੋ, ਵੈਸੇ ਤਾਂ ਉਹਦੀ ਸਾਫ਼ ਸਫਾਈ ਔਰ ਮੇਨਟੇਨੈਂਸ ਕੋਈ ਬਹੁਤ ਜ਼ਿਆਦਾ ਨਹੀਂ ਹੈ। ਨੋ ਡਾਊਟ ਤੁਹਾਡੀ ਓਰਲ ਹਾਈਜੀਨ ਜਿਹੜੀ ਹੈ, ਉਹ ਸਭ ਤੋਂ ਪਹਿਲਾਂ ਮੇਨਟੇਨ ਹੋਣੀ ਚਾਹੀਦੀ ਹੈ। ਐ ਨਹੀਂ ਕਿ ਤੁਸੀਂ ਖਾਦਾ ਪੀਤਾ, ਦੁੱਧ ਪੀਤਾ, ਕੁਝ ਵੀ ਕਾਫੀ ਪੀ ਕੇ ਤੁਸੀਂ ਸੋ ਗਏ ਐਂਡ ਤੁਸੀਂ ਨਾਈਟ ਗਾਰਡ ਲਗਾਇਆ ਹੋਇਆ। ਨੈਚੁਰਲ ਹੁਣ ਉਹ ਜਿਹੜੇ ਵਾਈਟ, ਹੁਣ ਉਹ ਬੈਕਟੀਰੀਆਜ਼ ਨੇ ਉਹ ਤੋਂ ਉਹ ਐਕਟਿਵ ਨੇ। ਰਾਈਟ, ਪੂਰਾ ਦਿਨ ਤਾਂ ਅਸੀਂ ਖਾਂਦੇ ਪੀਂਦੇ, ਗੱਲਾਂ ਕਰੀਦੇ, ਸਾਡੇ ਦੰਦ ਵੈਸੇ ਵੀ ਜੁੜਦੇ ਨਹੀਂ ਆਪਸ। ਰਾਤ ਨੂੰ ਅਸੀਂ ਜਦੋਂ ਸੌਂਦੇ ਹਾਂ, ਉਦੋਂ ਜੁੜਦੇ ਆ। ਕੜੀਚਣਾ ਵੀ ਸਾਡਾ ਉਦੋਂ ਹੀ ਹੁੰਦਾ ਹੈ ਨਾ, ਤੇ ਫਿਰ ਉਹ ਇਸ ਲਈ ਨਾਈਟ ਗਾਰਡ ਹੁੰਦਾ ਹੈ, ਰਾਈਟ?
ਉਦੋਂ ਸ਼ੁਰੂ ਹੁੰਦਾ।
ਹੁਣ ਉਹਨੂੰ ਤੁਸੀਂ ਆਪਣੇ ਉਹਦੇ 'ਚ ਨਹੀਂ ਪਾ ਲੈਣਾ, ਗੰਦੇ ਦੰਦਾਂ ਤੇ ਨਹੀਂ ਪਾ ਲੈਣਾ। ਤੁਸੀਂ ਪ੍ਰੋਪਰ ਬ੍ਰਸ਼ ਕਰਕੇ, ਮਾਊਥ ਵਾਸ਼ ਯੂਜ਼ ਕਰਕੇ ਫਿਰ ਉਹਨੂੰ ਪਾਣਾ ਹੈ। ਤੇ ਜਦੋਂ ਉਹਨੂੰ ਤੁਸੀਂ ਸਵੇਰੇ ਉਤਾਰਿਆ, you dip it in water. ਉਹਨੂੰ ਵਾਟਰ 'ਚ ਡਿਪ ਕਰਕੇ, ਉਹਦੇ 'ਚ ਥੋੜਾ ਜਿਹਾ just quarter part of mouthwash ਪਾ ਕੇ ਉਹਨੂੰ ਡਿਪ ਕਰਕੇ ਰੱਖ ਦਿੱਤਾ and change it every day. ਉਹਨੂੰ ਹਰ ਰੋਜ਼ ਚੇਂਜ ਕਰ ਲਓ।
ਜੀ, ਤੇ ਹੁਣ ਇੱਕ ਜਿਹੜੀ ਤੁਸੀਂ ਗੱਲ ਕੀਤੀ ਸੀ ਕਿ ਤੁਹਾਡਾ ਸਾਹ ਡਰਾਈ ਹੋ ਜਾਂਦਾ ਹੈ, ਕੀ ਇਹਦਾ ਸਾਹ ਦੀ ਨਾਲੀ ਦੇ ਨਾਲ ਕੋਈ ਸਾਹ ਲੈਣ ਵਾਲੀ ਜਿਹੜੀ ਸਾਡੀ ਹੈਗੀ ਹੈ, ਉਹਦੇ ਨਾਲ ਕੋਈ ਸੰਬੰਧ ਹੈਗਾ ਸਿੱਧਾ?
ਹਾਂ, ਦੇਖੋ, ਜੇ ਜ਼ਿਆਦਾ ਸਲੀਪ ਐਪਨੀਆ ਜਿਹਨੂੰ ਕਹਿੰਦੇ ਪ੍ਰੋਬਲਮ, ਉਹ ਬਹੁਤ ਵੱਡੀ ਪ੍ਰੋਬਲਮ ਹੈ, ਅੱਜ ਕੱਲ ਕਾਫੀ ਕਾਮਨ ਹੈ ਲੋਕਾਂ ਦੇ ਵਿੱਚ। ਤੇ ਉਹਦੇ ਵਿੱਚ ਕੀ ਹੁੰਦਾ, ਸਾਡੀ ਜਿਹੜੀ ਸਾਹ ਦੀ ਨਾੜੀ ਹੁੰਦੀ ਹੈ ਨਾ, ਉਹ ਥੋੜੀ ਸ਼ਰਿੰਕ ਕਰਦੀ ਰਹਿੰਦੀ ਹੈ ਤੇ ਜਦੋਂ ਮੂੰਹ ਖੁੱਲਾ ਰਹਿੰਦਾ ਰਾਤ ਵੇਲੇ ਤੇ ਸਾਡੀ ਉਹ ਚੀਜ਼ ਡਰਾਈ ਹੁੰਦੀ ਰਹਿੰਦੀ ਹੈ। ਡਰਾਈ ਹੋਣ ਨਾਲ ਉਹਦੇ ਅੰਦਰ ਜ਼ਖਮ ਹੋਣ ਦੇ ਚਾਂਸਸ ਹੁੰਦੇ ਨੇ। ਉਹਦੇ ਅੰਦਰ ਹੋਰ ਵੀ ਨਾਲ ਕੀ ਕਹਿੰਦੇ, ਉਹਦੀ ਜਿਹੜੀ ਸਮੂਥ ਲੇਅਰ ਹੈ, ਉਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹਦੇ ਨਾਲ ਹੋਰ ਵੀ ਚੀਜ਼ਾਂ ਕਈ ਰਿਲੇਟਡ ਨੇ। ਸੋ ਬੈਟਰ ਹੈ ਇਹ ਜਿਹੜੀ ਪ੍ਰੋਬਲਮ ਹੈ, ਉਹਨੂੰ ਇੱਕ ਰੂਟੀਨ ਪ੍ਰੋਬਲਮ ਹੈ, ਉਹਨੂੰ ਈਜ਼ੀ ਨਾ ਲਿੱਤਾ ਜਾਏ, ਉਹਦੇ ਉੱਤੇ ਪ੍ਰੋਪਰ ਗੌਰ ਕਰਕੇ, ਉਹਦੀ ਕਾਉਂਸਲਿੰਗ ਕਰਕੇ ਆਪਣਾ ਟ੍ਰੀਟਮੈਂਟ ਲਿੱਤਾ ਜਾਏ।
ਜੀ, ਔਰ ਕਿਉਂਕਿ ਇਹ ਸੱਚਮੁੱਚ ਇਸ ਚੀਜ਼ ਨੂੰ ਆਪਾਂ ਹਲਕੇ ਦੇ ਵਿੱਚ ਨਾ ਲਈਏ, ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਕੰਡੀਸ਼ਨ ਆ, ਇਹ ਬਿਮਾਰੀ ਬਣ ਸਕਦੀ ਹੈ, ਇਹ ਬਿਮਾਰੀ ਦੂਸਰੀਆਂ ਬਿਮਾਰੀਆਂ ਨੂੰ ਵੀ ਸੱਦਾ ਦੇ ਸਕਦੀ ਹੈ। ਡਾਕਟਰ ਸਾਹਿਬ, ਸਮਾਂ ਤੇ ਇਸ ਚੀਜ਼ ਦੇ ਉੱਪਰ ਆਪਾਂ ਜਿੰਨਾ ਮਰਜ਼ੀ ਲਗਾ ਲਈਏ, ਕਿਉਂਕਿ ਜਾਗਰੂਕਤਾ ਆ ਇੱਕ ਸਾਡੇ ਦਰਸ਼ਕਾਂ ਦੇ ਵਾਸਤੇ, ਜਿਹੜੇ ਲੋਕ ਇਸ ਦੇ ਨਾਲ ਇਸ ਕੰਡੀਸ਼ਨ ਦੇ ਵਿੱਚ ਨੇ ਕਿ ਹਰ ਰੋਜ਼ ਰਾਤ ਨੂੰ ਦੰਦ ਕਰੀਚਦੇ ਨੇ, ਦੰਦ ਪੀਂਹਦੇ ਨੇ, ਚਾਹੇ ਬੱਚੇ ਹੋਣ ਜਾਂ ਵੱਡੇ ਹੋਣ, ਉਹ ਜ਼ਰੂਰੀ ਹੈ ਕਿ ਕਿਸੇ ਕਾਬਲ ਡਾਕਟਰ ਦੇ ਕੋਲ ਜਾਇਆ ਜਾਵੇ। ਕਿਉਂਕਿ ਆਮ ਤੌਰ ਤੇ ਡਾਕਟਰ ਸਾਹਿਬ, ਪਤਾ ਅਸੀਂ ਕੀ ਕਰਦੇ ਹਾਂ? ਅਸੀਂ ਪੀਜੀਆਈ ਉਦਣ ਜਾਂਦੇ ਹਾਂ ਜਿੱਦਣ ਸਾਡਾ ਮਰੀਜ਼ ਅੱਧਾ ਮਰਿਆ ਹੁੰਦਾ ਹੈ। ਅਸੀਂ ਜੇਕਰ ਪਹਿਲਾਂ ਹੀ ਆ ਜਾਈਏ ਕਿਸੇ ਸਪੈਸ਼ਲਿਸਟ ਦੇ ਕੋਲ, ਕਿਸੇ ਡੈਂਟਲ ਸਰਜਨ ਦੇ ਕੋਲ, ਕਿ ਬਜਾਏ ਕਿਸੇ ਪਿੰਡ ਦੇ ਵਿੱਚ ਉੱਦਾਂ ਹੀ ਜਾ ਕੇ ਵੜੀਏ ਕਿਸੇ ਦੇ ਕੋਲ, ਤੇ ਉਹ ਬਿਹਤਰ ਨਹੀਂ ਹੋਏਗਾ? ਕੀ ਜਾਂਦੇ ਜਾਂਦੇ ਸੁਨੇਹਾ, ਸਲਾਹ ਸਾਡੇ ਦਰਸ਼ਕਾਂ ਨੂੰ ਦੇਣਾ ਚਾਹੋਗੇ?
ਹਾਂਜੀ, ਦੇਖੋ, ਜਿਹੜੀ ਇਹ ਵਾਲੀ ਕੰਡੀਸ਼ਨ ਹੈ ਨਾ, ਜਾਂ ਕੋਈ ਵੀ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਜ਼ਰੂਰ ਜਾਓ ਪਹਿਲੇ ਤਾਂ ਇੱਕ ਸਪੈਸ਼ਲਿਸਟ ਦੇ ਕੋਲ, ਕਿਸੇ ਵੀ ਤੁਸੀਂ ਐਕਸਪਰਟ ਕੋਲ ਜਾ ਕੇ ਇੱਕ ਸਹੀ ਰਾਏ ਲਓ। ਪਹਿਲਾਂ ਤੁਸੀਂ ਕਰਦੇ ਹੋ ਕਿ ਮੈਂ ਇਹਦੇ ਕੋਲ ਵੀ ਚਲੇ ਜਾਵਾਂ, ਅਸੀਂ ਘਰੇਲੂ ਵੀ ਕੁਝ ਨੁਸਖੇ ਕਰ ਲਈਏ, ਅਸੀਂ ਇਹ ਵੀ ਦੇਖਿਆ ਗੂਗਲ ਤੇ, ਤਾਂ ਆਪਾਂ ਗੂਗਲ ਸਟੱਡੀ ਦੇ ਆਪਣੇ ਥਰੂ ਆਪਣਾ ਟ੍ਰੀਟਮੈਂਟ ਕਰ ਲਈਏ। ਉਹ ਸਭ ਚੀਜ਼ਾਂ ਨਹੀਂ ਕਰਨੀਆਂ। ਡਾਇਰੈਕਟ ਤੁਸੀਂ ਕਿਸੇ ਐਕਸਪਰਟ ਦੀ ਸਲਾਹ ਲਓ ਤੇ ਆਪਣੇ ਜਿਹੜਾ ਸ਼ੁਰੂਆਤੀ ਟ੍ਰੀਟਮੈਂਟ ਹੈ, ਉਹਦੇ ਵਿੱਚ ਹੀ ਤੁਸੀਂ ਆਪਣੀ ਜਿਹੜਾ ਸਟੈਪਸ ਹੈ, ਉਹਨਾਂ ਨੂੰ ਸਹੀ ਤਰੀਕੇ ਨਾਲ ਫੋਲੋ ਕਰੋ ਤੇ I think ਤੁਹਾਨੂੰ ਜਿਹੜਾ ਉਹਦਾ ਵਰਸਨ ਕੰਡੀਸ਼ਨ ਨੂੰ ਤੁਹਾਨੂੰ ਫੇਸ ਹੀ ਨਹੀਂ ਕਰਨਾ ਪਏਗਾ ਤੇ ਤੁਹਾਡਾ ਜਿਹੜਾ ਇਲਾਜ ਹੈ, ਉਹ ਸ਼ੁਰੂਆਤ 'ਚ ਹੀ ਖਤਮ ਹੋ ਜਾਏਗਾ।
ਬਿਲਕੁਲ ਜੀ, ਔਰ ਜੇਕਰ ਅਸੀਂ ਸੁਚੇਤ ਰਹੀਏ ਤਾਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਸਮੱਸਿਆਵਾਂ ਦੇ ਨਾਲ ਨਹੀਂ ਜੂਝਣਾ ਪਏਗਾ ਜੀ। ਸੋ ਦਰਸ਼ਕੋ, ਇਹ ਸਨ ਸਾਡੇ ਨਾਲ ਡਾਕਟਰ ਮੀਨਲ ਬੁੱਧੀਰਾਜਾ ਜੀ, ਜਿਹੜੇ ਡੈਂਟਲ ਸਰਜਨ ਨੇ। ਅੱਜ ਜੋ ਦੰਦ ਕਰੀਚਣ ਦੀ ਜੋ ਇੱਕ ਕੰਡੀਸ਼ਨ ਹੈ, ਇਹ ਸਾਰਿਆਂ ਦੀ ਆਮ ਹੋ ਚੁੱਕੀ ਹੈ ਔਰ ਇਸ ਨੂੰ ਹਲਕੇ ਦੇ ਵਿੱਚ ਨਾ ਲਿਆ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਿਸੇ ਗੰਭੀਰ ਸਮੱਸਿਆ ਦੇ ਨਾਲ ਜੂਝਦੇ ਹੋਏ ਨਾ ਨਜ਼ਰ ਆਈਏ, ਇਸ ਤੋਂ ਪਹਿਲੇ ਸਾਨੂੰ ਸੁਚੇਤ ਹੋ ਕੇ ਕੁਝ ਹੱਲ ਕੁਝ ਡਾਕਟਰ ਸਾਹਿਬ ਦੇ ਕੋਲ ਜਾ ਕੇ ਲੱਭ ਲੈਣੇ ਚਾਹੀਦੇ ਆ, ਤਾਂ ਕਿ ਇਹ ਕੰਡੀਸ਼ਨ ਬਿਮਾਰੀ ਨਾ ਬਣ ਸਕੇ। ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਬਹੁਤ ਅਹਿਮ ਕੀਮਤੀ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.
ਔਰ ਸ਼ੁਕਰੀਆ ਸਾਡੇ ਦਰਸ਼ਕਾਂ ਦਾ ਵੀ। ਸੋ ਦਰਸ਼ਕੋ, ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਜਦੋਂ ਕਿਤੇ ਕੋਈ ਇਹੋ ਜਿਹੀ ਕੋਈ ਸਮੱਸਿਆ ਤੁਹਾਨੂੰ ਆਉਂਦੀ ਹੈ ਤਾਂ ਉਸੇ ਵੇਲੇ ਕਿਸੇ ਮਾਹਰ ਡਾਕਟਰ ਦੇ ਕੋਲ ਜਾਓ, ਮਾਹਰ, ਇੱਧਰ ਉੱਧਰ ਨਹੀਂ, ਕਿਉਂਕਿ ਇਹ ਮਸਲਾ ਜਿਹੜਾ ਆ, ਇਹ ਸਾਡੀ ਦੰਦਾਂ ਦੀ ਖੂਬਸੂਰਤੀ ਦੇ ਨਾਲ ਜੁੜਿਆ ਹੋਇਆ ਤੇ ਦੰਦਾਂ ਦੀ ਖੂਬਸੂਰਤੀ ਸਾਡੇ ਨਾਲ ਜੁੜੀ ਹੋਈ ਹੈ। ਫੇਰ ਹੀ ਤਾਂ ਲੋਕ ਕਹਿਣਗੇ ਨਾ ਕਿ ਚਿੱਟੇ ਦੰਦ ਹੱਸਣੋਂ ਨਹੀਂ ਰਹਿੰਦੇ ਤੇ ਲੋਕੀ ਭੈੜੇ ਸ਼ੱਕ ਕਰਦੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਦੇਖਦੇ ਰਹੋ Live Punjabi TV. Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.